ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਵੇਖ ਹੀ ਰਹੇ ਹੋ ਰੈਡੀਕਲ ਦੇਸੀ ਦੀ ਇਸ ਛੋਟੀ ਜਿਹੀ ਕੋਸ਼ਿਸ਼ ਨੂੰ ਕਿ ਅਸੀਂ ਕਿਵੇਂ ਹਰਦੀਪ ਸਿੰਘ ਨਿੱਝਰ ਹੋਣਾਂ ਦੀ ਸ਼ਹਾਦਤ ਦੇ ਪਹਿਲੇ ਵਰ੍ਹੇ ਤੇ ਸਪੈਸ਼ਲ ਪ੍ਰੋਗਰਾਮ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹਾਂ। ਉਸੇ ਕੜੀ ਵਿੱਚ Moninder Singh ਮੇਰੇ ਨਾਲ ਸ਼ਾਮਲ ਹੋਣ ਜਾ ਰਹੇ ਨੇ ਅੱਜ, ਜਿਹੜੇ ਦਸ਼ਮੇਸ਼ ਗੁਰੂ ਘਰ ਦੇ ਪਹਿਲੋਂ ਪ੍ਰਧਾਨ ਵੀ ਰਹਿ ਚੁੱਕੇ ਨੇ ਔਰ ਇੱਕ ਸਿਰ ਕੱਢ ਕਮਿਊਨਿਟੀ ਐਕਟਿਵਿਸਟ ਨੇ। ਬਕਾਇਦਾ ਇਹਨਾਂ ਨੂੰ ਵੀ ਥ੍ਰੈਟ ਪਰਸੈਪਸ਼ਨਸ ਨੇ, ਬਕਾਇਦਾ ਇਹਨਾਂ ਨੂੰ ਵੀ ਡਿਊਟੀ ਟੂ ਵਾਰਨ ਨੋਟਿਸ ਦਿੱਤਾ ਗਿਆ। ਹਰਦੀਪ ਸਿੰਘ ਨਿੱਝਰ ਦੇ ਬਹੁਤ ਨੇੜਲੇ ਸਾਥੀ ਸੀਗੇ। ਆਓ ਇਹਨਾਂ ਨੂੰ ਪ੍ਰੋਗਰਾਮ ਸ਼ਾਮਲ ਕਰਕੇ ਇਸ ਦੇ ਬਾਰੇ ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਮੋਨਿੰਦਰ, ਸਾਡੇ ਪ੍ਰੋਗਰਾਮ ਤੁਹਾਨੂੰ ਬਹੁਤ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੋਨਿੰਦਰ, ਇੱਕ ਸਾਲ ਪੂਰਾ ਹੋ ਗਿਆ ਤੁਹਾਡੇ ਸਾਥੀ ਹਰਦੀਪ ਸਿੰਘ ਨਿੱਝਰ ਨੂੰ ਸ਼ਹੀਦ ਹੋਇਆ। ਅੱਜ ਬੜਾ ਵੱਡਾ ਇਕੱਠ ਵੀ ਇੱਥੇ ਸ੍ਰੀ ਡਾਡਾ ਗੁਰੂ ਘਰ ਵਿੱਚ ਹੋਇਆ, ਤੁਸੀਂ ਵੀ ਬੋਲੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਨਮਾਨਿਤ ਕੀਤਾ ਗਿਆ। ਜਿਹੜਾ ਇਹ ਸਾਲ ਤੁਹਾਡੇ ਲਈ ਕਿਸ ਤਰ੍ਹਾਂ ਗੁਜ਼ਰਿਆ, ਇੱਕ ਨੇੜਲਾ ਸਾਥੀ ਹੋਣ ਦੇ ਨਾਤੇ, ਦੋਸਤ ਹੋਣ ਦੇ ਨਾਤੇ ਤੁਹਾਡੇ ਲਈ ਇਹ ਕਿੰਨਾ ਅਹ, ਅਸੀਂ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਪੇਨਫੁਲ ਰਿਹਾ, ਇਹਦੇ ਬਾਰੇ ਦੱਸ ਸਕੋ।
ਤੇ ਇਹ- ਇਹਦੇ ਵਿੱਚ ਦੋ ਗੱਲਾਂ ਆ। ਇੱਕ ਪਹਿਲੀ ਆ ਕਿ ਜਦੋਂ ਅਸੀਂ ਇਹਨੂੰ ਐਜ਼ ਅ ਵਿਛੋੜਾ ਦੇਖਦੇ ਹਾਂ ਕਿ ਬੜੀ ਇੱਕ ਪੇਨਫੁਲ ਜਿਹੜੀ ਸਾਲ ਲੰਘਿਆ ਆ ਕਿ ਦੋ ਮਿੰਟ ਵੀ ਨਹੀਂ ਦਿਨ ਦੇ ਲੰਘਦੇ ਜਦੋਂ ਉਸ ਬੰਦੇ ਦਾ ਚਿਹਰਾ ਨਹੀਂ ਮੂਹਰੇ ਆਉਂਦਾ।
ਹੂੰ
ਉਹੀ ਗੱਲਾਂ ਜੋ ਸਾਨੂੰ ਕਹਿੰਦਾ ਹੁੰਦਾ ਸੀ ਕਿ ਜਿਹੜੇ ਬੰਦੇ ਉਹਨੇ ਆਪਣੇ ਆਲੇ ਦੁਆਲੇ ਜਿਹੜੇ ਮੁੰਡੇ ਸੀਗੇ, ਉਹਦੇ ਸਾਥੀ ਸੀਗੇ, ਜਿਹੜੇ ਸ਼ਹੀਦ ਹੋ ਗਏ ਜਾਂ ਡਿਸਅਪੀਅਰ ਕਰ ਦਿੱਤੇ ਗਏ, ਉਹਨਾਂ ਦੀ ਲਾਸ਼ਾਂ ਵੀ ਨਹੀਂ ਮਿਲੀਆਂ, ਕਿ ਉਹ ਕਹਿੰਦਾ ਸੀਗਾ ਕਿ ਜਦੋਂ ਮੈਂ ਅੱਖਾਂ ਮੀਟਦਾ ਹਾਂ ਕਿ ਉਹਨਾਂ ਦੇ ਚਿਹਰੇ ਮੇਰੇ ਮੂਹਰੇ ਆਉਂਦੇ ਆ। I think ਸਾਡੇ ਬਹੁਤ ਇੱਥੇ ਹੁਣ ਸਿੰਘ ਸਿੰਘਣੀਆਂ ਨੇ ਕਿ ਅਸੀਂ ਜਦੋਂ ਅੱਖਾਂ ਮੀਟਦੇ ਹਾਂ ਕਿ ਉਹਦਾ ਚਿਹਰਾ ਸਾਡੇ ਮੂਹਰੇ ਹੁਣ ਆਉਂਦਾ ਹੈ, ਕਿ ਅਸੀਂ ਉਹਨੂੰ ਹੁਣ ਅੰਡਰਸਟੈਂਡ ਕਰਨ ਲਈ I think ਥੋੜ੍ਹੇ ਜਿਹੇ ਹੋਰ ਮੋਹਰੇ ਹੋਏ ਆ ਕਿ ਉਹ ਕਿਸ ਤਰ੍ਹਾਂ ਦੀ ਫੀਲਿੰਗ ਲੈ ਕੇ ਉਹ ਤੁਰਿਆ ਫਿਰਦਾ ਸੀ, ਕੀ ਮਹਿਸੂਸ ਕਰ ਰਿਹਾ ਸੀ।
ਹੂੰ
So at a personal level, I think ਇਹ ਜਿਹੜੀ ਗੱਲ ਆ ਕਿ ਇਹ ਦੁੱਖ ਜਿਹੜਾ ਆ ਵਿਛੋੜੇ ਦਾ, ਇਹ ਤਾਂ ਨਾਲ ਰਹਿਣਾ ਹੀ ਆ।
ਰਾਈਟ।
ਦੂਜੇ ਪਾਸੇ ਅਸੀਂ ਐਜ਼ ਅ ਪੰਥ ਜਿਹੜਾ ਹੈ, ਐਜ਼ ਅ ਕਮਿਊਨਿਟੀ, ਇਹ ਸਾਨੂੰ ਇੱਕ ਕਹਿ ਲਓ ਕਿ ਗੈਲਵਨਾਈਜ਼ਿੰਗ ਮੋਮੈਂਟ, ਉਤਸ਼ਾਹ ਵਾਲਾ, ਲਾਈਕ ਐਜ਼ ਅਣਖ ਵਾਲਾ, ਕਿ ਸਾਡਾ ਸਿੰਘ ਜਿਹੜਾ ਹੈ ਗੁਰਦੁਆਰੇ ਦੀ ਹਦੂਦ ਦੇ ਵਿੱਚ ਸ਼ਹੀਦ ਹੋਇਆ। ਪੁਰਾਤਨ ਸਮੇਂ ਦੀਆਂ ਗੱਲਾਂ ਜਿਹੜੀਆਂ ਆ, ਪਹਿਲੀ ਵਾਰ ਪਿਛਲੇ ਸਾਲ ਜਦੋਂ ਉਹਦੀ ਇੱਥੇ ਸ਼ਹੀਦੀ ਹੋਈ ਸੀ, ਉਦੋਂ ਉਹਦੇ ਅੰਤਿਮ ਸੰਸਕਾਰ ਤੇ ਇੱਥੇ ਜਦੋਂ ਬਾਹਰ ਗੱਲਬਾਤ ਚੱਲ ਰਹੀ ਸੀਗੀ, ਬਾਹਰ ਵੱਡਾ ਪੰਡਾਲ ਲੱਗਿਆ ਸੀ, ਉਹਦੇ ਵਿੱਚ ਵੀ ਇਹ ਗੱਲ ਮੈਂ ਆਖੀ ਸੀ ਕਿ ਪਹਿਲੀ ਵਾਰ ਸੌ ਸਾਲ ਬਾਅਦ ਕਿ ਇਸ ਧਰਤੀ ਤੇ ਜਿਹੜੇ ਜੰਮੇ ਪਲੇ ਬੱਚੇ ਆ, ਉਹਨਾਂ ਨੂੰ ਇੱਕ ਸ਼ਹੀਦ ਦਾ ਰੂਪ ਦੇਖਣ ਨੂੰ ਮਿਲਿਆ ਭਾਈ ਮੇਵਾ ਸਿੰਘ ਤੋਂ ਬਾਅਦ।
ਹੂੰ
ਤੇ ਉਹ ਤਕਰੀਬਨ ਜਿਹੜੀ ਗੱਲ ਆ ਪੰਥ ਦੀ ਇੱਕ ਜਿੰਦ ਜਾਨ ਬਣਾਉਣ ਲਈ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਇਹ ਜਿਹੜਾ ਦੋਨੇ ਪਾਸੇ ਗੱਲ ਚੱਲੀ ਹੈ ਕਿ ਇੰਟਰਨੈਸ਼ਨਲ ਕਮਿਊਨਿਟੀ ਦੇ ਵਿੱਚ ਜਿੰਨੀ ਗੱਲ ਭਾਈ ਹਰਦੀਪ ਸਿੰਘ ਦੀ ਹੋਈ, ਜਿੰਨਾ ਇੰਡੀਆ ਤੇ ਮੋਦੀ ਤੇ ਜਿਹੜੀ ਫਾਸਿਸਟ ਸਟੇਟ ਹੈ ਇੰਡੀਆ ਦੀ, ਜਿੰਨਾ ਉਹਨੂੰ ਭੰਡਿਆ ਗਿਆ ਬਾਹਰਲੀਆਂ ਦੇਸ਼ਾਂ ਬਾਹਰਲੇ ਦੇਸ਼ਾਂ ਵੱਲੋਂ, ਉਹ ਵੀ ਸਾਨੂੰ ਇੱਕ ਮੂਵਮੈਂਟ ਦੇ ਵਿੱਚ ਇੱਕ ਵੱਧ ਚੜ੍ਹ ਕੇ ਸਾਨੂੰ ਦੇਖਣ ਨੂੰ ਮਿਲਿਆ ਕਿ ਇੱਕ ਮੋਮੈਂਟਮ ਪੈਦਾ ਹੋਈ। ਉਹ ਮੋਮੈਂਟਮ ਕਰਕੇ ਸਾਡੇ ਇੰਟਰਨਲੀ ਸਾਡੀ ਕਮਿਊਨਿਟੀ ਦੇ ਵਿੱਚ, ਸਿੱਖਾਂ ਦੇ ਵਿੱਚ ਵੀ ਇੱਕ ਸਵਾਲ ਖੜਾ ਹੋ ਗਿਆ ਕਿ ਜੇ ਹੁਣ ਕੈਨੇਡਾ ਤੱਕ ਇਹਨਾਂ ਨੇ ਆਪਣੀ ਹਿੰਸਾ ਲੈ ਆਂਦੀ, ਪਹਿਲੋਂ ਤਾਂ ਪੰਜਾਬ ਤੱਕ ਹੀ ਸੀਮਿਤ ਸੀਗੀ ਦਸ ਪੰਦਰਾਂ ਸਾਲ ਲਈ, ਜਾਂ ਮੁੰਡਿਆਂ ਨੂੰ ਜੇਲ੍ਹਾਂ ਦੇ ਵਿੱਚ ਸੁੱਟੀ ਜਾਣਾ, ਤਸ਼ੱਦਦ ਕਰੀ ਜਾਣਾ, ਕਦੀ ਮੋਰਚਿਆਂ ਦੇ ਵਿੱਚ ਗੋਲੀ ਚਲਾ ਦੇਣੀ, ਉਹ ਪੰਜਾਬ ਦੇ ਵਿੱਚ ਸਾਨੂੰ ਦੱਸਦਾ ਸੀਗਾ ਕਿ ਹਿੰਸਾ ਉੱਥੇ ਹੀ ਆ।
ਹੂੰ ਹੂੰ
ਤੇ ਇੱਕ ਰਿਐਲਿਟੀ ਚੈੱਕ ਹਰਦੀਪ ਦੀ ਸ਼ਹੀਦੀ ਨਾਲ ਇਹ ਹੋਇਆ ਕਿ ਜਿਹੜੀ ਹਿੰਸਾ ਆ ਉਹ ਕੈਨੇਡਾ ਦੀ ਸੋਇਲ ਤੱਕ, ਸਾਡੇ ਦਰਵਾਜ਼ਿਆਂ ਤੱਕ, ਸਾਡੇ ਗੁਰੂ ਘਰ ਤੱਕ ਆ ਗਈ ਹੈ।
ਰਾਈਟ।
ਤੇ ਉਹਦੇ ਲਈ ਸਾਨੂੰ ਇੱਕ ਲਾਮਬੰਦ ਹੋਣ ਦੀ ਲੋੜ ਹੈ। ਸੋ ਜਿੱਥੇ ਇੰਡੀਵਿਜੂਅਲ ਲੈਵਲ ਤੇ ਇੱਕ ਦੁੱਖ ਆ ਤੇ ਇੱਕ ਵਿਛੋੜਾ ਆ, I think at a ਪੰਥਕ ਲੈਵਲ ਉਹਦੇ ਵਿੱਚੋਂ ਸਾਨੂੰ ਇੱਕ ਅਣਖ ਮਿਲੀ ਹੈ, ਇੱਕ ਇੱਕ ਨਿਸ਼ਾਨੇ ਦੀ ਕਲੈਰਿਟੀ ਤੇ ਸਪਸ਼ਟਤਾ ਵੀ ਮਿਲ ਗਈ।
ਹੂੰ ਰਾਈਟ। ਆਪਾਂ ਦੂਜਾ ਜਿਹੜਾ ਤੁਸੀਂ ਨੁਕਤਾ ਲਿਆਂਦਾ ਸ਼ਹੀਦੀ ਵਾਲਾ, ਉਸ ਤੋਂ ਸ਼ੁਰੂ ਕਰਦੇ ਹਾਂ ਅਗਲੀ ਗੱਲ, ਕਿ ਜਿਹੜਾ ਹਰਦੀਪ ਸਿੰਘ ਨਿੱਝਰ ਹੋਣਾਂ ਦੇ ਕਤਲ ਤੋਂ ਪਹਿਲਾਂ ਅਸੀਂ ਵੇਖਦੇ ਹਾਂ ਕਿ ਇੱਕ ਪੈਟਰਨ ਸੀਗਾ ਕਿ ਵੈਸਟ ਵਿੱਚ ਇੱਕ ਚੁੱਪੀ ਛਾਈ ਹੋਈ ਸੀ।
ਠੀਕ।
ਅਮਰੀਕਾ, ਕੈਨੇਡਾ ਵਿੱਚ, ਅਮ- ਇੰਡੀਆ 'ਚ ਜੋ ਕੁਝ ਵੀ ਗਲਤ ਮਲਤ ਹੋ ਰਿਹਾ, ਉਹਦੇ ਬਾਰੇ ਗੱਲ ਨਹੀਂ ਸੀ ਹੁੰਦੀ। ਚੀਨ ਬਾਰੇ ਹੁੰਦੀ ਸੀ, ਰਸ਼ੀਆ ਬਾਰੇ ਹੁੰਦੀ ਸੀ, ਇੰਡੀਆ ਬਾਰੇ ਖਾਮੋਸ਼ੀ ਸੀਗੀ। ਉਹਨਾਂ ਦੇ ਕਤਲ ਤੋਂ ਬਾਅਦ ਉਹ ਚੁੱਪੀ ਟੁੱਟ ਗਈ। ਸੋ ਇੱਕ ਤਰੀਕੇ ਨਾਲ ਹਰਦੀਪ ਸਿੰਘ ਨੂੰ ਅਸੀਂ ਕਹਿ ਸਕਦੇ ਕਿ ਉਹ ਕੈਟਲਿਸਟ ਪ੍ਰੂਵ ਹੋਇਆ ਉਹ- ਉਹਦੀ ਜਿਹੜੀ ਸ਼ਹਾਦਤ। ਤੁਸੀਂ ਕਿਉਂਕਿ ਜਦੋਂ ਮੋਦੀ ਇੱਥੇ ਆਇਆ, ਗ੍ਰਿਫਤਾਰੀ ਵੀ ਦਿੱਤੀ ਹੈ, ਉਦੋਂ ਵੀ ਚੁੱਪੀ ਨਹੀਂ ਸੀ ਟੁੱਟੀ ਅਜੇ।
Yeah.
ਉਦੋਂ ਵੀ ਲੋਕ ਮਤਲਬ they were taking India's democracy for granted. So how significant is that ਕਿ ਵੀ ਹਰਦੀਪ ਸਿੰਘ ਨਿੱਝਰ ਦੇ ਕਤਲ ਤੋਂ ਬਾਅਦ ਇੱਕਦਮ ਅਸੀਂ ਵੇਖਦੇ ਹਾਂ ਕਿ ਇੰਡੀਆ ਮਾਈਕਰੋਸਕੋਪ ਥੱਲੇ ਆ ਗਿਆ?
I think ਉਹ ਸਿਗਨੀਫੀਕੈਂਟ ਹੈ ਹਾਲ ਦੀ ਘੜੀ ਲਈ।
ਹੂੰ
I think ਇਹਨੂੰ ਆਪਾਂ ਸਭ ਕਦੀ ਵੀ ਸਾਡੀ ਜਿਹੜਾ ਸਾਡਾ ਪੰਥ ਜਿਹੜਾ, ਉਹਨੂੰ ਭੁੱਲਣਾ ਨਹੀਂ ਚਾਹੀਦਾ ਕਿ ਬੇਸਿਕਲੀ ਜਿਹੜਾ ਪੱਛਮ ਦੇ ਦੇਸ਼ ਹੈ, ਉਹਨਾਂ ਨੇ ਆਪਣੇ ਇੰਟਰਸਟ ਪਹਿਲਾਂ ਦੇਖਣੇ ਆ।
ਹੂੰ
ਸੋ ਉਹਨਾਂ ਦਾ ਇੰਟਰਸਟ ਰਾਈਟ now ਇਹ ਆ ਕਿ ਜਿਹੜਾ ਇੰਡੀਆ ਦਾ ਰਸ਼ੀਆ ਦੇ ਨਾਲ ਨਾਤਾ ਹੋ ਸਕਦਾ ਹੈ, ਕਿ ਯੂਕਰੇਨ ਦੇ ਵਾਰ ਦੇ ਵਿੱਚ ਇੰਡੀਆ ਜਿਹੜਾ ਹੈ ਉਹਨਾਂ ਦਾ ਤੇਲ ਖਰੀਦ ਰਿਹਾ ਹੈ। So we have to look at it as an ਇਹ ਸਾਡੇ ਤੇ ਕੋਈ ਤਰਸ ਨਹੀਂ ਖਾ ਰਿਹਾ, ਇਹ ਸਾਡੇ ਤੇ ਕੋਈ ਰਹਿਮ ਨਹੀਂ ਕਰ ਰਿਹਾ ਤੇ ਨਾ ਅਸੀਂ ਉਹਨਾਂ ਦੀ ਕੋਈ ਰਹਿਮ ਲੈਣੀ ਹੈ, ਨਾ ਅਸੀਂ ਤਰਸ ਉਹਨਾਂ ਦਾ ਚਾਹੁੰਦੇ ਹਾਂ, ਕਿ ਅਸੀਂ ਆਪ ਆਪੋ ਵਿੱਚ ਜਿਹੜਾ ਪੰਥ ਹੈ ਕਿ ਪੋਲੀਟੀਕਲ ਧਿਰ ਆ ਤੇ ਮੀਰੀ ਪੀਰੀ ਦੇ ਸਿਧਾਂਤ ਤੇ ਚੱਲਦਾ ਹੈ, ਕਿ ਸਾਨੂੰ ਇਹਨਾਂ ਦੇ ਕੋਈ ਤਰਸ ਰਹਿਮ ਦੀ ਲੋੜ ਨਹੀਂ ਹੈਗੀ।
ਹੂੰ
ਸੋ ਇਹ ਅਲਾਈਨ ਇੰਟਰਸਟ ਅਲਾਈਨ ਹੋਏ ਆ। ਅਸੀਂ ਇਹਨੂੰ ਇਦਾਂ ਦੇਖਦੇ ਹਾਂ ਕਿ ਸਾਡਾ ਜਿਹੜਾ ਨਿਸ਼ਾਨਾ ਇੰਡੀਆ, ਉਹਦੀ ਬਿਪਰਵਾਦੀ ਸਟੇਟ, ਉਹਦੀ ਫੈਸਿਸਟ ਸਟੇਟ ਜਿਹੜੀ ਆ, ਅਸੀਂ ਉਹਦੇ ਦੁਆਲੇ ਹੋਏ ਆ। ਜਿੰਨਾ ਚਿਰ ਇੰਡੀਆ ਜਿਹੜਾ ਆ ਉਹ ਇੱਕ ਗੈਲਵਨਾਈਜ਼ਡ ਹੋ ਤਰੀਕੇ ਦੇ ਨਾਲ ਬੜਾ ਇੱਕ ਇੰਡੀਪੈਂਡੈਂਟ ਹੋ ਕੇ ਚੱਲ ਰਿਹਾ ਸੀਗਾ, ਕਿ ਇਦਾਂ ਸੋਚ ਰਿਹਾ ਸੀ ਕਿ ਵੈਸਟ ਨੂੰ ਸਾਡੀ ਲੋੜ ਆ, ਸਾਨੂੰ ਇੰਨੀ ਹੁਣ ਵੈਸਟ ਦੀ ਲੋੜ ਨਹੀਂ, ਅਸੀਂ ਜੋ ਮਰਜ਼ੀ ਕਰੀਏ।
ਰਾਈਟ
ਤੇ ਉਹਦੇ ਵਿੱਚ ਇਸ ਜਿਹੜਾ ਅਮਰੀਕਾ ਆ, ਵੀ ਫੀਲ ਕਿ ਅਮਰੀਕਾ ਨੇ ਇਸ ਗੱਲ ਦਾ ਫਾਇਦਾ ਉਠਾਇਆ ਕਿ ਉਹਨਾਂ ਨੂੰ ਇੱਕ ਮੋਮੈਂਟ ਚਾਹੀਦਾ ਸੀਗਾ ਇੰਡੀਆ ਦੇ ਗੋਡੇ ਟਿਕਾਉਣ ਲਈ ਤੇ ਉਹਨਾਂ ਨੂੰ ਇਹ ਮੋਮੈਂਟ ਮਿਲ ਗਿਆ।
ਹੂੰ
ਹਾਲਾਂਕਿ ਉਹਨਾਂ ਨੇ ਭਾਈ ਗੁਰਪਤਵੰਤ ਸਿੰਘ ਪੰਨੂ ਦੀ ਜਿਹੜੀ ਅਸੈਸੀਨੇਸ਼ਨ ਅਟੈਂਪਟ ਸੀ, ਉਹਨੂੰ ਥਵਾਰਟ ਕਰ ਦਿੱਤਾ। ਭਾਈ ਹਰਦੀਪ ਸਿੰਘ ਦੀ ਇੱਥੇ ਅਸੈਸੀਨੇਸ਼ਨ ਜਿਹੜੀ ਸ਼ਹੀਦੀ ਹੋ ਗਈ। ਤੇ ਇਹ ਮੁੱਦਾ ਜਿਹੜਾ ਆ, Canada, America, we have to look at it ਕਿ ਇਹ ਆਪਣੇ ਇੰਟਰਸਟ ਕੋਈ ਭਾਲ ਰਹੇ ਆ ਤੇ ਇੰਡੀਆ ਦੇ ਨਾਲ, ਨਾਟ ਐਜ਼ ਕਿ ਇਹ ਸਿੱਖਾਂ ਦੇ ਨਾਲ ਇਹ ਖੜ ਰਹੇ ਆ, ਖੜ ਰਹੇ ਆ ਇਨ ਦਿਸ ਮੋਮੈਂਟ। ਪਰ ਜਦੋਂ ਉਹ ਇੰਟਰਸਟ ਮੁੱਕ ਗਿਆ, ਜਦੋਂ ਉਹਨਾਂ ਦਾ ਆਪ ਦਾ ਇੰਟਰਸਟ ਫੁੱਲਫਿਲ ਹੋ ਗਿਆ ਦਸ ਸਾਲ ਪਹਿਲੋਂ, ਬਟ ਇਵਨ ਡੇਢ ਸਾਲ ਪਹਿਲੋਂ ਜੋ ਉਹਨਾਂ ਦੀ ਸੋਚ ਇੰਡੀਆ ਬਾਰੇ ਸੀ ਵਾਸ ਵੈਰੀ ਪੋਜ਼ਿਟਿਵ, ਕਿ ਉਹ ਚਾਹੁੰਦੇ ਸੀਗੇ ਕਿ ਨਾਲ ਚੱਲੇ as a partner Indo Pacific strategy ਦੇ ਵਿੱਚ ਚਾਈਨਾ ਨੂੰ ਕਾਊਂਟਰ ਕਰਨ ਲਈ।
ਹੂੰ
ਉਹ ਸਾਰੀਆਂ ਗੱਲਾਂ ਜੀਓਪੋਲਿਟਿਕਸ ਹੈ। We have to be able to understand that ਕਿ ਇਹ ਜਿਹੜੀ ਗੱਲ ਹੈ, ਇਹ ਮੋਮੈਂਟਰੀ ਹੈ, ਕਿ ਜਿਹੜੇ ਇਹ ਦੇਸ਼ ਆ ਇੰਨੀ ਲਾਈਕ ਕਾਹਲੀ ਦੇ ਵਿੱਚ ਆਣ ਕੇ ਇਹਨੇ ਇੰਡੀਆ ਨੂੰ ਅਟੈਕ ਕੀਤਾ, ਡਾਕੂਮੈਂਟਰੀਜ਼ ਬਣ ਰਹੀਆਂ, ਮੇਜਰ ਮੀਡੀਆ ਵੀ ਇਹਦੇ ਪਿੱਛੇ ਪੈ ਗਿਆ ਇਹ ਗੱਲ ਦੇ ਕਿ ਜੋ ਕੁਛ ਇੱਥੇ ਹੋਇਆ, ਪਰ how long will this last?
ਹੂੰ
ਇਹ ਸਾਡੇ ਲਈ ਸਵਾਲ ਹੈ ਕਿ ਕਿੰਨੇ ਕੁ ਚਿਰ ਇੱਦਾਂ ਚੱਲੀ ਜਾਊਗਾ।
ਰਾਈਟ ਰਾਈਟ
ਦੇਸ਼ਾਂ ਦੀਆਂ ਸੰਧੀਆਂ ਹੋ ਜਾਂਦੀਆਂ ਆ, ਹੱਥ ਮਿਲਾ ਲੈਂਦੇ ਆ, ਟ੍ਰੇਡ ਆ, ਇਕਨੋਮਿਕਸ ਆ, ਇਹ ਸਾਰਾ ਕੁਝ ਜਿਹੜਾ ਆ, ਆਲਵੇਜ਼ ਵੀ ਸੀ ਕਿ ਪੱਛਮ ਦਾ ਜਿਹੜਾ ਇੰਟਰਸਟ ਆ ਉਹ ਪਹਿਲੋਂ ਆਉਂਦਾ ਹੈ। ਅਮਰੀਕਾ ਦਾ ਤਾਂ ਸਲੋਗਨ ਹੀ ਹੈ ਕਿ ਅਮਰੀਕਨ ਇੰਟਰਸਟ ਫਰਸਟ, ਤੇ ਇਹਦਾ ਮਤਲਬ ਇਹ ਹੈ ਕਿ ਜਦੋਂ ਉਹਨਾਂ ਦਾ ਇੰਟਰਸਟ ਪੂਰਾ ਹੋ ਗਿਆ, ਫਿਰ ਮਨੁੱਖੀ ਅਧਿਕਾਰਾਂ ਦੀ ਗੱਲ ਤਾਂ ਬਹੁਤ ਥੱਲੇ ਰਹਿ ਜਾਂਦੀ ਹੈ।
ਹੂੰ Right
So we America is probably the biggest foreign actor in the entire world, ਕਿ ਜਿੱਥੇ ਫੋਰਨ ਇੰਟਰਫੇਰੈਂਸ ਦੀ ਗੱਲ ਚੱਲਦੀ ਹੈ, ਅਮਰੀਕਾ ਨੇ ਮੇਬੀ ਕੋਈ ਕੰਟੀਨੈਂਟ ਹੀ ਨਹੀਂ ਛੱਡਿਆ ਛੱਡਿਆ ਪਰ ਸਿੱਖਾਂ ਨੂੰ ਇਸ ਮੋਮੈਂਟ ਦੇ ਵਿੱਚ ਇਹ ਵੀ ਗੱਲ ਦੇਖਣੀ ਪੈ ਰਹੀ ਹੈ ਕਿ what can we leverage here, ਕਿ ਜੇ ਸਾਨੂੰ ਪਾਰਟਨਰ ਮਿਲੇ ਆ even momentarily in the West, ਕਿ ਅਸੀਂ ਇਹ ਚੋਂ ਕੀ ਕਢਾ ਸਕਦੇ ਹਾਂ।
ਹਾਂਜੀ ਰਾਈਟ
ਤੇ ਸਭ ਤੋਂ ਵੱਡੀ ਗੱਲ ਸਾਡੇ ਲਈ ਆ ਕਿ ਜਿਹੜੀ ਇੰਟੈਲੀਜੈਂਸ ਸ਼ੇਅਰਿੰਗ ਐਗਰੀਮੈਂਟਸ ਕਿ ਇੰਡੀਆ ਦੇ ਨਾਲ ਆ, ਉਹ ਕੈਨੇਡਾ ਰੱਦ ਕਰੇ, ਕਿ ਜਿਹੜੀ ਸਾਡੀ ਇਨਫੋਰਮੇਸ਼ਨ ਇੱਥੇ ਆ, ਕੋਈ ਵੀ ਐਕਟਿਵਿਸਟ ਦੀ ਆ, ਭਾਵੇਂ ਉਹ ਕਸ਼ਮੀਰੀ ਹੋਵੇ, you know Khalistani ਹੋਵੇ, ਦਲਿਤ ਹੋਵੇ, anyone who's an activist, ਕਿ ਉਹਨਾਂ ਦੀ ਇਨਫੋਰਮੇਸ਼ਨ ਜੇ ਇੰਡੀਆ ਨੂੰ ਜਾ ਰਹੀ ਹੈ ਕਿ ਉਹਨਾਂ ਦੇ ਪਰਿਵਾਰ ਉੱਥੇ ਜਿਹੜੇ ਆ, ਉਹ ਪਿੱਛੇ ਉਹਨਾਂ ਨੂੰ ਤਸ਼ੱਦਦ ਦਾ ਸਾਹਮਣਾ ਕਰਨਾ ਪੈਂਦਾ ਆ, ਹਰਾਸਮੈਂਟ ਦਾ ਉਹਨਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਰਕੇ ਉਹ ਇੱਥੇ ਜਿਹੜੇ ਲੋਕਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਦੇ ਵਿੱਚ ਆ।
ਹੂੰ
ਸੈਕੰਡ ਗੱਲ ਇਹ ਆ ਕਿ public inquiry solely focused on India, ਕਿ ਉਹ ਗੱਲ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ as far as we know, India is the only foreign state, ਕਿ ਇਕੱਲਾ ਹੀ ਫੋਰਨ ਐਕਟਰ ਹੈ ਜਿਹਨਾਂ ਨੇ ਕੈਨੇਡੀਅਨ ਸਿਟੀਜ਼ਨ ਨੂੰ ਕੈਨੇਡੀਅਨ ਸੋਇਲ ਦੇ ਉੱਤੇ ਮਾਰਿਆ ਹੈ that we know of.
Right.
So China ਦੇ ਪਿੱਛੇ India is ranked number two now, Russia ਤੋਂ ਵੀ ਅੱਗੇ, ਕਿ ਇੰਟਰਫੇਰੈਂਸ ਉਹਨਾਂ ਦੀ ਇਲੈਕਸ਼ਨਾਂ ਤੋਂ ਲੈ ਕੇ ਡੈਮੋਕ੍ਰੈਟਿਕ ਪ੍ਰੋਸੈਸਸ ਕੈਨੇਡਾ ਦੇ ਵਿੱਚ ਤੋਂ ਲੈ ਕੇ ਅਸੈਸੀਨੇਸ਼ਨਸ ਤੱਕ ਸਾਰਾ ਕੁਝ ਚਲੇ ਗਿਆ। It's not so only targeting the Sikh community. So ਕੱਲੀ ਸਿੱਖ ਕਮਿਊਨਿਟੀ ਟਾਰਗੇਟ ਨਹੀਂ ਹੈਗੀ, ਕੈਨੇਡਾ ਦਾ ਪੂਰਾ ਜਿਹੜਾ ਡੈਮੋਕ੍ਰੈਟਿਕ ਨੇਚਰ ਹੈ ਜਾਂ ਕੰਟਰੀ ਦਾ, ਉਹਨੂੰ ਅਟੈਕ ਕਰ ਰਹੇ ਆ। ਸੋ I think ਉਹਦੇ ਵਿੱਚ ਇਹ ਦੋ ਚੀਜ਼ਾਂ ਸਾਡੇ ਲਈ ਬਹੁਤ ਜ਼ਰੂਰੀ ਹੈ ਫੋਕਸ ਕਰਨ ਲਈ। ਉਹ ਇਹਦੇ ਵਿੱਚ ਇਹ ਹੈ ਕਿ ਟਾਈਮ is limited, ਕਿ ਸਾਨੂੰ ਪਤਾ ਹੈ ਕਿ ਕਿਤੇ ਨਾ ਕਿਤੇ ਸਾਲ ਨੂੰ, ਛੇ ਮਹੀਨਿਆਂ ਨੂੰ, ਦੋ ਸਾਲਾਂ ਨੂੰ, maybe they'll get back together.
Right. ਹੂੰ Right.
The when ਉਹ ਫਿਰ ਉਹ ਜਦੋਂ ਇਕੱਠੇ ਹੋ ਜਾਂਦੇ ਆ, ਫਿਰ ਅਸੀਂ ਕਿੱਥੇ ਆ ਉਦੋਂ?
ਰਾਈਟ
ਕਿ ਅਸੀਂ ਫਿਰ ਉਹੀ ਆ ਜੋ ਦੋ ਸਾਲ ਪਹਿਲੋਂ ਸੀ, ਜਿੱਥੇ ਬੇਸਿਕਲੀ ਸਾਨੂੰ ਕੋਈ ਪੁੱਛ ਨਹੀਂ ਰਿਹਾ ਤੇ ਜਿਹੜੀ ਉੱਥੇ ਦੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੁੰਦੀ ਇੰਡੀਆ ਦੇ ਵਿੱਚ, ਸਾਰਿਆਂ ਨੇ ਫੇਰ ਉਹ ਚੁੱਪ ਚ ਆ ਜਾਣੀ, ਜਿੱਦਾਂ ਤੁਸੀਂ ਕਿਹਾ ਕਿ ਉਹ ਚੁੱਪ ਫੇਰ ਆ ਜਾਣੀ ਹੈ ਬਾਹਰਲੇ ਦੇਸ਼ਾਂ ਦੇ ਵਿੱਚ। ਐਂਡ we C that ਕਿ ਜਿੱਥੇ ਉਹਨਾਂ ਨੂੰ ਪਾਰਟਨਰ ਲੱਭ ਪੈਂਦਾ ਆ to counter a larger threat, ਉਹ ਇੱਕਦਮ ਹੀ ਉਧਰ ਨੂੰ ਤੁਰ ਪੈਂਦੇ ਆ।
Right Right ਮਤਲਬ ਹੁਣ ਆਪਾਂ ਥੋੜ੍ਹੀ ਜਿਹੀ ਗੱਲ ਕਰੀਏ ਕਿ ਤੁਹਾਡੀ ਜਿਹੜੀ ਆਪਣੀ ਐਸੋਸੀਏਸ਼ਨ ਸੀ ਹਰਦੀਪ ਸਿੰਘ ਦੇ ਨਾਲ, ਜਿਹੜਾ ਤੁਹਾਡੀ ਨੇੜਤਾ ਸੀਗੀ, ਉਹਨਾਂ ਦੀ ਪਰਸਨੈਲਿਟੀ ਦੇ ਕੋਈ ਪੱਖ ਤੁਸੀਂ ਸਾਡੇ ਨਾਲ ਸ਼ੇਅਰ ਕਰਨੇ ਚਾਹੋ, ਜਿਹੜੇ ਅਖੀਰਲਾ ਸਮਾਂ ਤੁਸੀਂ ਉਹਨਾਂ ਨਾਲ ਬਿਤਾਇਆ ਜਾਂ ਉਸ ਸਮੇਂ ਦੀਆਂ ਕੁਝ ਇਹੋ ਜਿਹੀਆਂ ਚੈਰਿਸ਼ ਮੈਮਰੀਜ਼ ਜਿੱਥੋਂ ਅਸੀਂ ਉਹਨਾਂ ਦੀ ਪਰਸਨੈਲਿਟੀ ਦਾ ਵੀ ਇੱਕ ਇੱਕ ਜਿਹਨੂੰ ਕਹਿ ਸਕਦੇ ਹਾਂ ਕਿ ਇੱਕ ਬਣਾ ਸਕੀਏ ਆਪਣੇ ਮਨ ਦੇ ਵਿੱਚ ਸਕੈਚ, ਥੋੜ੍ਹਾ ਜਿਹਾ ਉਸ ਦੇ ਬਾਰੇ ਦੱਸ ਸਕੋ।
So we have to be aware of that. I think ਜਦੋਂ ਅਸੀਂ ਬਾਹਰੋਂ ਕਿਸੇ ਨੂੰ ਦੇਖਦੇ ਹਾਂ, ਲਾਈਕ ਤੁਹਾਨੂੰ ਵੀ ਕਾਫੀ ਟਾਈਮ ਮਿਲਿਆ ਉਹਨਾਂ ਦੇ ਨਾਲ ਸਮਾਂ ਬਤੀਤ ਕਰਨ ਲਈ, ਜਦੋਂ ਬਾਹਰੋਂ ਦੇਖਦੇ ਆ, ਬੰਦਾ ਕੋਈ ਵੀ ਦੇਖਦਾ ਆ, ਜਦੋਂ ਉਹਦੇ ਨਾਲ ਕੋਈ ਜਾਣ ਪਛਾਣ ਇੰਡੀਵਿਜੂਅਲੀ ਨਹੀਂ ਹੁੰਦੀ, ਉਹ ਬੰਦਾ ਇੱਦਾਂ ਲੱਗਦਾ ਹੈ ਕਿ ਕੋਈ ਪੋਲੀਟੀਕਲ ਲੀਡਰ ਆ, ਬੜਾ ਸੀਰੀਅਸ ਜਿਹਾ ਬੰਦਾ ਆ, ਲਾਈਕ ਐਜ਼ ਇਨ ਲਾਈਕ ਬਹੁਤ ਲਾਈਕ ਐਕਟਿਵ ਆ, ਨਾਅਰੇ ਲਾਉਂਦਾ ਆ ਇੰਡੀਅਨ ਕੌਂਸੂਲੇਟ ਦੇ ਮੂਹਰੇ ਜਾ ਕੇ।
ਹੂੰ ਹੂੰ
ਸੋ ਉਹਨੂੰ ਇੱਕ ਇੱਦਾਂ ਦੇਖਦੇ ਆ, ਪਰ ਜਦੋਂ ਉਹ ਤਾਂ ਤੁਸੀਂ ਟਾਈਮ ਸਪੈਂਡ ਕਰਦੇ ਆ, ਉਹ ਜਿਹੜਾ ਬੰਦਾ ਆ ਤੇ as a human being, as a you know ਕਿਸੇ ਦਾ ਪਿਓ ਸੀ, ਕਿਸੇ ਦਾ ਉਹ ਸਿੰਘ ਸੀ, ਕਿਸੇ ਦਾ ਪੁੱਤਰ ਸੀ, ਕਿਸੇ ਦਾ ਭਰਾ ਸੀ, ਕਿਸੇ ਦਾ ਮਿੱਤਰ ਸੀ, ਲਾਈਕ ਐਜ਼ ਇਨ ਲਾਈਕ ਸਾਨੂੰ ਹਸਾਉਣ ਵਾਲਾ ਵੀ ਉਹੀ ਹੈ।
ਜੀ
ਚਲੋ ਜਾਂਦਾ ਜਾਂਦਾ you know ਰਵੋ ਰਵੋ ਵੀ ਗਿਆ ਉਹੀ, ਬਟ I think ਉਹਦੀ ਜਿਹੜੀ ਪਰਸਨੈਲਿਟੀ ਸੀਗੀ, ਸੀਰੀਅਸ ਤਾਂ ਸੀ ਜਦੋਂ ਇੱਥੇ ਆਉਂਦਾ ਸੀ, ਤੇ ਉਹ ਇਹ ਵੀ ਸੀਗਾ ਕਿ ਉਹਦੇ ਵਿੱਚ ਪਿਆਰ ਬਹੁਤ ਜ਼ਿਆਦਾ ਸੀ।
ਹੂੰ
ਸੋ ਉਹਦੇ ਲਈ ਇਹ ਲੜਾਈ ਜਿਹੜੀ ਸੀਗੀ, ਇਹ ਬਹੁਤ ਵੱਡੇ ਲੈਵਲ ਤੇ ਇੱਕ ਪਿਆਰ ਦੀ ਲੜਾਈ ਆ। ਅਸੀਂ ਗੁਰੂ ਸਾਹਿਬ ਨਾਲ ਪਿਆਰ ਕਰਦੇ ਹਾਂ, ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਅਸੀਂ ਸਮਰਪਿਤ ਹਾਂ। ਸਾਨੂੰ ਉਹ ਤੋਂ ਸੇਧ ਮਿਲਦੀ ਹੈ ਕਿ ਸਾਡੀ ਲੜਾਈ ਸਿਰਫ ਪਿਆਰ ਦੀ ਹੋ ਸਕਦੀ ਹੈ, ਇਹ ਨਫ਼ਰਤ ਦੀ ਜਾਂ ਬਦਲੇ ਦੀ ਲੜਾਈ ਨਹੀਂ ਹੈਗੀ। ਨਫ਼ਰਤ ਜਾਂ ਬਦਲੇ ਦੇ ਵਿੱਚੋਂ ਅਸੀਂ ਗਲਤ ਕਦਮ ਚੁੱਕੂਗੇ, ਪਰ ਜੇ ਅਸੀਂ ਸਰਬੱਤ ਦੇ ਭਲੇ ਦੀ ਲੜਾਈ ਲੜਨੀ ਹੈ, ਅਸੀਂ ਪਿਆਰ ਦੀ ਲੜਾਈ ਲੜਨੀ ਹੈ, ਫਿਰ ਹਮੇਸ਼ਾ ਉਹ ਦੋ ਗੱਲਾਂ ਸਾਡੇ ਲਈ ਮੁੱਢਲਾ ਹੋਣਗੀਆਂ ਕਿ ਅਸੀਂ ਉਹਦੇ ਆਧਾਰ ਤੇ ਫਿਰ ਲੜਾਈ ਲੜੂਗੇ।
ਹੂੰ
ਗਲਤੀਆਂ ਹੋ ਸਕਦੀਆਂ ਲੜਾਈ ਦੇ ਵਿੱਚ, ਪਰ ਲੜਾਈ ਦਾ ਜਿਹੜਾ ਸਿਧਾਂਤ ਹੈ ਉਹ ਪਿਆਰ ਦਾ ਹੈ ਕਿ ਅਸੀਂ ਆਪਣੇ ਲਈ ਵੀ ਤੇ ਦੂਜਿਆਂ ਲਈ ਵੀ, ਜਿੱਦਾਂ ਸਾਨੂੰ ਗੁਰੂਆਂ ਨੇ ਸਿਖਾਇਆ ਸੀ, ਉਹਦੇ ਲੜਨ ਦੀ ਕੋਸ਼ਿਸ਼ ਕਰਨੀ ਹੈ।
ਰਾਈਟ
ਸੋ ਉਹ ਇਸ ਗੱਲ ਦਾ ਧਾਰਨੀ ਸੀ, ਜਦੋਂ ਅਸੀਂ ਉਹਦੀ ਘਰ ਜਾ ਕੇ ਪੁੱਛੋ ਉਹ ਕਿੱਦਾਂ ਦਾ ਸੀ, ਉਹਨੇ ਹੱਸਦਾ ਰਹਿਣਾ। ਉਹਦਾ ਮੁੰਡਾ ਵੀ ਕਹਿੰਦਾ ਕਿ ਉਹ ਜੋਕਰ ਸੀ, ਲਾਈਕ ਬਹੁਤ ਉਹਨੇ ਹਾਸਾ ਮਖੌਲ ਕਰਨਾ ਘਰ ਦੇ ਵਿੱਚ।
ਬਿਲਕੁਲ
ਤੇ ਇੱਥੇ ਵੀ ਸਾਨੂੰ ਇੱਦਾਂ ਹੀ ਲੱਗਦਾ ਸੀਗਾ ਕਿ you know serious ਵੀ ਹੋ ਜਾਣਾ, ਬਸ ਹਸਾ ਵੀ ਲੈਣਾ, ਪਰ ਉਹਦੀ ਇੱਕ ਜਿਹੜੀ ਖੂਬੀਅਤ ਸੀਗੀ ਅਹ, ਕਿ ਉਹ ਹਰੇਕ ਟਾਈਪ ਆਫ ਇੰਡੀਵਿਜੂਅਲ ਦੇ ਨਾਲ ਕਨੈਕਟ ਕਰ ਸਕਦਾ ਸੀ। ਵੀ ਫਾਈਂਡ ਕਿ ਅਸੀਂ ਥੋੜ੍ਹੇ ਜਿਹੇ ਕਲੋਜ਼ਡ ਆਫ ਆ।
ਡੈਫੀਨਿਟਲੀ.
ਮੈਂ ਇੱਕ ਪ- ਕਾਫੀ ਕਲੋਜ਼ਡ ਆਫ ਇੰਡੀਵਿਜੂਅਲ ਮੈਨੂੰ ਲੋਕੀ ਮੰਨਦੇ ਆ ਕਿ ਮੈਂ ਬੜਾ ਛੇਤੀ ਮਿਲਦਾ ਨਹੀਂ ਕਿਸੇ ਨੂੰ, ਬੜੀ ਛੇਤੀ ਕਿਸੇ ਨਾਲ ਗੱਲ ਨਹੀਂ ਕਰਦਾ, ਅਮ, ਤੇ ਉਹ ਗੱਲਾਂ ਜਿਹੜੀਆਂ ਉਹ 'ਚ ਹੈ ਨਹੀਂ ਸੀ। ਉਹਨਾਂ ਨੇ ਖੁੱਲ੍ਹ ਕੇ ਸਾਰਿਆਂ ਨੂੰ ਮਿਲਣਾ, ਉਹਨੇ ਸਾਰਾ ਦਿਨ ਹੀ ਇੱਥੇ ਲਾ ਦੇਣਾ। ਉਹਨੂੰ ਤਾਂ ਇਹ ਸੀਗਾ ਕਿ ਸਵੇਰ ਨੂੰ ਉਹ ਮਿੱਟੀ ਨਾਲ ਲਿਬੜਿਆ ਹੋਇਆ ਬਾਹਰ ਖੜਾ, ਉਹਨੇ ਉੱਤੇ ਕੋਈ you know ਟੋਏ ਪੱਟਦਾ ਹੋਣਾ ਪਲੰਬਿੰਗ ਲਈ, ਤੇ ਰਾਤ ਨੂੰ ਇੱਥੇ you know ਲੰਗਰ ਹਾਲ ਦੇ ਵਿੱਚ ਪੋਚਾ ਲਾਉਣਾ। ਅੱਧਿਆਂ ਨੂੰ ਤਾਂ ਪਤਾ ਹੀ ਨਹੀਂ ਸੀਗਾ ਇਹ ਹਰਦੀਪ ਸਿੰਘ ਆ।
Right.
Like as ਕਿਸੇ ਨੂੰ ਇਹ ਨਹੀਂ ਪਤਾ ਸੀਗਾ ਕਿ ਇਹ ਕੋਈ ਪ੍ਰਧਾਨ ਹੈ ਗੁਰਦੁਆਰੇ ਦਾ। ਤਾਂ ਅਸੀਂ ਇਹ ਗੱਲ ਕਰਦੇ ਹੁੰਦੇ ਸੀ, ਅਹ ਇੱਕ ਛੋਟੀ ਜਿਹੀ ਸਟੋਰੀ ਤੁਹਾਨੂੰ ਸਾਂਝੀ ਕਰ ਸਕਦਾ ਕਿ ਲਾਈਕ ਜਦੋਂ ਇਹਨੂੰ ਬਹੁਤ ਚਾਅ ਸੀਗਾ ਦੋ ਹਜ਼ਾਰ ਅਠਾਰਾਂ ਦੇ ਵਿੱਚ, ਜਦੋਂ ਦਸ਼ਮੇਸ਼ ਦਰਬਾਰ ਮੈਨੂੰ ਉੱਥੇ ਮੁੱਖ ਸੇਵਾਦਾਰ ਦਾ ਰੋਲ ਮਿਲਿਆ, ਤੇ ਉਦੋਂ ਜਦੋਂ ਮੈਂ ਉਹ ਰੋਲ ਲਿਆ ਤੇ ਸ- ਅਹ ਮਿਲਿਆ ਸੀ ਮੈਨੂੰ ਅਹ ਸੰਗਤ ਵੱਲੋਂ, ਤੇ ਮੈਂ ਉੱਥੇ ਸਟੇਜ ਤੋਂ ਇੱਕ ਕਲੈਰੀਫਿਕੇਸ਼ਨ ਦਿੱਤਾ ਕਿ ਗੁਰਬਾਣੀ ਦੇ ਵਿੱਚ ਪ੍ਰਧਾਨ ਸ਼ਬਦ ਜਿਹੜਾ ਆ ਉਹ ਬੜਾ ਵੱਖਰਾ ਆ ਤੇ ਉਹਦੇ ਕੁਆਲਿਟੀਜ਼ ਬਹੁਤ ਨੇ, ਤੇ ਉਹ ਕੋਈ ਲਿਟਰਲ ਟ੍ਰਾਂਸਲੇਸ਼ਨ ਪ੍ਰੈਜ਼ੀਡੈਂਟ ਦੀ ਨਹੀਂ ਹੁੰਦੀ, ਕਿ ਗੁਰਬਾਣੀ ਦੇ ਮੁਤਾਬਕ ਇੱਕ ਤੁਕ ਆ, ਸੱਚ ਵਰਤ ਸੰਤੋਖ ਤੀਰਥ ਗਿਆਨ ਧਿਆਨ ਇਸ਼ਨਾਨ ਦਇਆ ਦੇਵਤਾ ਖਿਮਾ ਜਪਮਾਲੀ ਤੇ ਮਾਨਸ ਪ੍ਰਧਾਨ, ਕਿ ਇੰਨੇ ਗੁਣ ਜਿਹੜੇ ਆ ਇੱਕ ਮਨੁੱਖ ਜਿਹੜਾ ਪ੍ਰਧਾਨ ਆ ਉਹਦੇ ਵਿੱਚ ਹੁੰਦੇ ਨੇ, ਤੇ ਮੈਂ ਮੇਰੇ ਚੋਂ ਹੈ ਨਹੀਂ।
Sure, sure. ਹੂੰ ਹੂੰ ਹੂੰ
ਤੇ ਮੈਂ ਉਹ ਗੱਲ ਉੱਥੇ ਆਖੀ ਸੀਗੀ ਕਿ ਇਹ ਸ਼ਬਦ ਜਿਹੜਾ ਆ ਕਦੀ ਨਾ ਵਰਤਿਓ ਕਿ ਕੋਈ ਗੁਰਦੁਆਰੇ ਦਾ ਪ੍ਰੈਜ਼ੀਡੈਂਟ ਉਹ ਪ੍ਰਧਾਨ ਨਹੀਂ ਹੁੰਦਾ, ਪ੍ਰਧਾਨ ਤਾਂ ਬੜੀ ਉੱਚੀ ਸੁੱਚੀ ਰੂਹਾਂ ਹੁੰਦੀਆਂ ਨੇ।
ਹੂੰ
ਤੇ ਇਹਨੇ ਜਦੋਂ ਛੇ ਮਹੀਨੇ ਬਾਅਦ ਇਹਨੇ ਇੱਥੇ ਗੁਰੂ ਨਾਨਕ ਸਾਹਿਬ ਗੁਰਦੁਆਰਾ ਸਾਹਿਬ ਜਨਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਇਹਨੇ ਇੱਥੇ ਸੇਵਾ ਲੈਣੀ ਸੀ, ਉਦੋਂ ਮੈਨੂੰ ਚੇਤਾ ਮੈਂ ਇੱਥੇ ਆਇਆ ਸੀ ਤੇ ਮੈਨੂੰ ਪਾਸੇ ਜਿਹੇ ਹੋ ਕੇ ਕਹਿੰਦਾ ਕਿ ਉਹ ਜਿਹੜੀ ਲਾਈਨ ਤੂੰ ਬੋਲੀ ਸੀਗੀ ਮੈਨੂੰ ਦੱਸੀ, ਕਹਿੰਦਾ ਮੈਂ ਵੀ ਇੱਥੇ ਬੰਦਿਆਂ ਨੂੰ ਕਹਿਣਾ ਕਿ ਪ੍ਰਧਾਨ ਪ੍ਰਧੂਨ ਨਾ ਮੈਨੂੰ ਕਹਿਣ।
ਹੂੰ ਹੂੰ
ਤੇ ਉਹਨੂੰ ਮੈਂ ਉਹ ਲਿਖ ਕੇ ਦਿੱਤੀ ਤੇ ਉਹਨੇ ਜਾ ਕੇ ਉੱਥੋਂ ਸਟੇਜ ਤੋਂ ਜਦੋਂ ਓਪਨਿੰਗ ਉਹਦੀ ਸਪੀਚ ਸੀਗੀ ਉੱਥੇ ਪੜ੍ਹੀ। ਪਰ ਉਹ ਬੜਾ ਹੀ ਦ੍ਰਿੜਤਾ ਨਾਲ ਸੀਗਾ ਕਿ ਇਹ ਜਿਹੜੀ ਗੱਲ ਆ ਤੁਸੀਂ ਮਨ 'ਚ ਲਵੋ ਕਿ ਇਹ ਜਿਹੜੀ ਪ੍ਰਧਾਨਗੀਆਂ ਵਾਲੀਆਂ ਗੱਲਾਂ ਆ, ਅਸੀਂ ਪ੍ਰਧਾਨ ਬਣ ਨਹੀਂ ਆਏ, ਅਸੀਂ ਤਾਂ ਗੁਰਦੁਆਰਿਆਂ 'ਚ ਆ ਰਹੇ ਹਾਂ ਕਰਕੇ ਅਸੀਂ ਦੋ ਦਸ ਪੰਦਰਾਂ ਸਾਲ ਤੋਂ ਦੇਖਿਆ ਪੰਥ ਦਾ ਹਾਲ ਇੱਥੇ ਕਿ ਅਸੀਂ ਹਮੇਸ਼ਾ ਇਹ ਉਹ ਇਹ ਗੱਲ ਕਹਿ ਰਹੇ ਸੀ, ਉਹ ਹਮੇਸ਼ਾ ਇਸ ਗੱਲ ਦਾ ਸੀਗਾ ਕਿ ਮੇਰੇ ਨਾਲੋਂ ਬਿਹਤਰ ਬੰਦੇ ਨੇ ਇਹ ਕੰਮ ਕਰਨ ਲਈ, ਪਰ ਇਸ਼ੂ ਇਹ ਹੈ ਕਿ ਜਿਹੜੇ ਬਿਹਤਰ ਬੰਦੇ ਆ ਉਹ ਇੰਨੇ ਖੁੱਲ੍ਹ ਕੇ ਨਹੀਂ ਬੋਲਦੇ, ਉਹ ਧਰਮ ਦੇ ਵਿੱਚ ਪ੍ਰਤੱਖ ਨੇ, ਉਹ ਗੁਰਬਾਣੀ ਦਾ ਅਭਿਆਸ ਕਰਦੇ ਆ, ਉਹ ਸੇਵਾ ਕਰਦੇ ਆ, ਪਰ ਜਦੋਂ ਇੱਕ ਸਟੇਟ ਦੇ ਨਾਲ ਤੁਸੀਂ ਖੜ੍ਹ ਕੇ ਲੜਨਾ ਆ ਉਹ ਗੱਲ ਦੇ ਉੱਤੇ ਅਨਫੋਰਚੂਨਟਲੀ ਬਹੁਤ ਬੰਦੇ ਜਿਹੜੇ ਉਹ ਪਿੱਛੇ ਹਟ ਜਾਂਦੇ ਆ।
ਹੂੰ ਹੂੰ ਹੂੰ
ਤੇ ਇਹਦੇ ਵਿੱਚ ਉਹ ਸਾਰਾ ਕੁਛ ਹੀ ਸੀਗਾ, ਇਹ ਅਭਿਆਸੀ ਵੀ ਸੀ, ਨਿਤਨੇਮੀ ਵੀ ਸੀ, ਰਹਿਤਵਾਨ ਵੀ ਸੀ, ਅੰਮ੍ਰਿਤਧਾਰੀ ਵੀ ਸੀ, ਤੇ ਇਹ ਇੱਕ ਜੁਝਾਰੂ ਕਹਿ ਲਓ ਕਿ ਸੰਘਰਸ਼ੀ ਵੀ ਸੀ। ਸੋ ਇਹਨੂੰ ਜਦੋਂ ਉੱਥੇ ਦੇਖਣਾ, ਤੁਹਾਨੂੰ ਗੱਲ ਦਾ ਪਤਾ ਹੋਣਾ ਹੈ ਕਿ ਇਹ ਬੋਲਣਾ ਨਹੀਂ ਪਸੰਦ ਕਰਦਾ ਸੀ।
ਹੂੰ
ਜੇ ਤੁਸੀਂ ਪਿੱਛੇ ਦੋ ਹਜ਼ਾਰ ਸਤਾਰਾਂ ਅਠਾਰਾਂ ਤੱਕ ਚੱਲੋ, ਉਹਦੀ ਕੋਈ ਸਪੀਚਸ ਨਹੀਂ ਲੱਭਣੀਆਂ, ਸਾਰੀਆਂ ਲੱਭਣੀਆਂ ਪਿਛਲੇ ਦੋ ਤਿੰਨ ਸਾਲ ਦੇ।
ਹੂੰ
ਕਈ ਬੰਦਿਆਂ ਨੇ ਤੱਕ ਤੱਕ ਤੇ ਇਹਨੂੰ ਬੁਲਾਇਆ ਕਿ ਤੈਨੂੰ ਬੋਲਣਾ ਪੈਣਾ, ਤੇ ਅੰਦਰ ਇੱਕ ਅੱਗ ਆ, ਇਹਦੇ ਕੋਲ ਐਕਸਪੀਰੀਅੰਸ ਸੀ ਸੰਘਰਸ਼ ਦਾ। ਤੇ ਇਹਨੂੰ ਕਹਿਣਾ ਮੈਂ ਆਲਵੇਜ਼ ਕਿ ਇਹ ਮੈਨੂੰ ਕਹਿਣਾ ਕਿ ਨੋਟਸ ਦੇ ਦੇ, ਮੈਂ ਉਹ ਪੜ੍ਹ ਲੂੰਗਾ। ਤੇ ਇਹਨੂੰ ਕਹਿਣਾ ਪਿਆ ਸੀ ਕਿ ਲਾਈਕ ਤੂੰ ਨੋਟਸ ਛੱਡ, ਜੋ ਤੇਰੇ ਅੰਦਰ ਆ ਤੂੰ ਉਦਾਂ ਹੀ ਬੋਲ।
ਲੇਕਿਨ ਨੋਟਸ ਵਾਲੇ ਤਾਂ ਸਾਡੇ ਵਰਗੇ ਆ ਕਿ ਅਸੀਂ ਨੋਟਸ ਲਿਖਣੇ ਆ। ਤੇਰਾ ਤਾਂ ਐਕਸਪੀਰੀਅੰਸ ਹੀ ਸੰਘਰਸ਼ ਹੈ, ਤੇਰੀ ਤਾਂ ਜ਼ਿੰਦਗੀ ਹੀ ਸੰਘਰਸ਼ ਰਹੀ ਹੈ। ਤੂੰ ਪਿੰਡੇ ਤੇ ਹੰਢਾਇਆ, ਤੂੰ ਤਸ਼ੱਦਦ ਸਹਿਆ, ਤੂੰ ਬੰਦਿਆਂ ਨੂੰ ਗਵਾਇਆ ਆਲੇ ਦੁਆਲੇ, ਕਿ ਤੂੰ ਖੁੱਲ੍ਹ ਕੇ ਤਾਂ ਆਪ ਇਮੋਸ਼ਨਲ ਜਿਹੜੀ ਤੇਰੀ ਗੱਲ ਤੂੰ ਉਹ ਕਰਿਆ ਕਰ, ਤੇ ਉਹਨੇ ਕੀਤੀ।
ਹੂੰ
ਸੋ I think ਉਹਦਾ ਜਿਹੜਾ ਨੇਚਰ ਆ ਬੜਾ ਇੱਕ ਡਿਪੈਂਡੈਂਟ ਸੀ ਕਿ ਜਿੱਦਾਂ ਦਾ ਬੰਦਾ ਉਹਨੂੰ ਮਿਲਣਾ, ਉਹਨੇ ਕੋਸ਼ਿਸ਼ ਕਰਨੀ ਕਿ ਉਹ ਬੰਦਾ ਜਿਹੜਾ ਆ ਲਾਈਕ ਐਜ਼ ਇਨ ਉਹਦਾ ਪ੍ਰੇਮ ਤੇ ਪਿਆਰ ਜਿਹੜਾ ਹੈ ਉਹਨੂੰ ਦੇਵੇ ਤੇ ਉਹਨੂੰ ਅੰਡਰਸਟੈਂਡ ਕਰੇ ਤੇ ਕਿਸੇ ਨੂੰ ਉਹਨੇ ਮੋੜਨਾ ਨਹੀਂ। ਭਾਵੇਂ ਉਹ ਬੰਦਾ ਉਹਦਾ ਕੋਈ ਵੈਰੀ ਕਿਉਂ ਨਾ ਹੋਵੇ, ਭਾਵੇਂ ਉਹਦਾ ਕੋਈ ਵਿਰੋਧੀ ਕਿਉਂ ਨਾ ਹੋਵੇ, ਉਹਨੇ ਫੇਰ ਵੀ ਖੜ੍ਹ ਕੇ ਬੰਦੇ ਨਾਲ ਗੱਲ ਕਰਨੀ, ਸੁਣਨੀ, ਮੰਨਣੀ ਨਹੀਂ, ਪਰ ਉਹਨੇ ਗੱਲ ਜ਼ਰੂਰ ਸੁਣ ਕੇ ਆਪਣਾ ਵਿਚਾਰ ਰੱਖ ਕੇ ਉਹਨੇ ਚਲੇ ਜਾਣਾ।
ਹੂੰ
ਸੋ ਇੱਕ ਬੜੀ ਸ਼ਾਂਤ ਪਰਸਨੈਲਿਟੀ ਸੀ ਜਦੋਂ ਸੰਗਤ ਵਿੱਚ ਵਿਚਰਨਾ, ਤੇ ਬੜੀ ਅੱਗ ਵਾਲੀ ਇੱਕ ਅਣਖ ਵਾਲੀ ਪਰਸਨੈਲਿਟੀ ਸੀ ਜਦੋਂ ਉਹਨੇ ਸਰਕਾਰ ਨਾਲ ਟੱਕਰ ਲੈਣਾ।
ਹੂੰ ਬਿਲਕੁਲ। ਮਨਿੰਦਰ, ਅਸਲ 'ਚ ਕਿ ਤੁਹਾਡੇ ਕੋਲ ਇਹ ਵੀ ਜਾਣਕਾਰੀ ਲੈਣੀ ਚਾਹੂੰਗਾ, ਕਿਉਂਕਿ ਮੈਂ ਚਾਹੁੰਦਾ ਸੀ ਕਿ ਉਹਨਾਂ ਦੇ ਪਿਤਾ ਜੀ ਨਾਲ ਗੱਲ ਕਰ ਲੈਂਦੇ, ਪਰ ਉਹ ਗੱਲਬਾਤ ਕਰਨ ਦੀ ਹਾਲਤ ਵਿੱਚ ਨਹੀਂ, ਕਿਉਂਕਿ ਤੁਸੀਂ ਉਹਨਾਂ ਦੇ ਇੱਕ ਨੇੜੇ ਦੇ ਸਾਥੀ ਵੀ ਸੀਗੇ, ਨਾਲੇ ਤੁਸੀਂ ਖਾਲਿਸਤਾਨੀ ਮੂਵਮੈਂਟ ਨੂੰ ਲਾਗਿਓਂ ਵੇਖ ਕੇ ਡਾਕੂਮੈਂਟ ਵੀ ਕੀਤਾ ਹੋਇਆ। ਸੋ ਹਰਦੀਪ ਸਿੰਘ ਨਿੱਝਰ ਦੇ ਆਪਣਾ ਜਿਹੜਾ ਉਹਨਾਂ ਦੀ ਐਂਟਰੀ ਹੋਈ ਖਾਲਿਸਤਾਨ ਲਹਿਰ ਦੇ ਵਿੱਚ, ਉਹ ਜਿਹੜਾ ਉਹ ਪਿੱਠ ਭੂਮੀ ਬਾਰੇ ਕੀ ਦੱਸਣਾ ਚਾਹੋਗੇ? ਕਿਹਨਾਂ ਹਾਲਾਤ ਨੇ ਉਹਨਾਂ ਨੂੰ ਇਸ ਪਾਸੇ ਨੂੰ ਲਾ ਦਿੱਤਾ ਔਰ ਅਗਾਂਹ ਜਾ ਕੇ ਉਹਨਾਂ ਦਾ ਜਿਹੜਾ ਰੋਲ ਸੀਗਾ ਇਸ ਮੂਵਮੈਂਟ ਵਿੱਚ, ਜਿਸ ਨੂੰ ਲੈ ਕੇ ਇੰਡੀਆ ਗਵਰਨਮੈਂਟ ਵਾਲੇ ਬਾਰ-ਬਾਰ ਵੱਡੇ ਤੋਂ ਵੱਡੇ ਇਲਜ਼ਾਮ ਲਾਉਂਦੇ ਰਹੇ ਨੇ, ਉਸ ਦੀ ਕੀ ਬੈਕਗ੍ਰਾਉਂਡ ਜਾਂ ਕੀ ਉਹਦੇ ਪਿੱਛੇ ਪਰਸਪੈਕਟਿਵ ਨੇ, ਦੱਸ ਸਕੋ ਉਹਦੇ ਬਾਰੇ?
I think ਇਹਨੂੰ ਆਪਾਂ ਨੂੰ ਫਿਰ ਦੋ ਤਰੀਕਿਆਂ ਨਾਲ ਦੇਖਣਾ ਪੈਣਾ।
ਹੂੰ
ਇੱਕ ਹੈਗਾ ਆ ਕਿ ਹਰਦੀਪ ਦੀ ਜਿਹੜੀ ਐਂਟਰੀ ਸੀ ਮੂਵਮੈਂਟ ਦੇ ਵਿੱਚ, ਉਹ ਆਪਣੇ ਘਰ ਦੇ ਕਰਕੇ ਹੀ ਸੀ ਕਿ ਉਹਨਾਂ ਦੇ ਪਿੰਡਾਂ ਪਿੰਡ ਦੇ ਵਿੱਚ ਤੇ ਘਰਾਂ ਦੇ ਨੇੜਲੇ ਵੀ ਲਾਈਕ ਐਜ਼ ਇਨ ਸਿੰਘ ਆਉਂਦੇ ਸੀਗੇ ਜਿਹੜੇ ਖਾੜਕੂ ਮੂਵਮੈਂਟ ਦੇ ਵਿੱਚ ਸੀ, ਭਾਈ ਅਨੋਖ ਸਿੰਘ ਬਬਲ, ਲਾਈਕ ਭਾਈ ਗੁਰਦੀਪ ਸਿੰਘ ਦੀਪਾ ਹੇਰਾਂ ਵਾਲਾ, ਲਾਈਕ ਐਜ਼ ਇਹ ਨੇੜਲੇ ਸਾਥੀ ਸੀ।
ਓਕੇ।
ਭਾਈ ਅਨੋਖ ਸਿੰਘ ਤਾਂ ਚਲੋ ਸੀਨੀਅਰ ਸੀਗੇ, ਦੀਪੇ ਦੇ ਨਾਲ ਤਾਂ ਉਹਦੀ ਕਾਫੀ ਪ੍ਰੇਮ ਪਿਆਰ ਸੀਗਾ ਉਹਦੇ ਪਰਿਵਾਰ ਦੇ ਨਾਲ, ਤੇ ਉਹਦੇ ਵਿੱਚ ਇਹਨੂੰ ਸਿੱਖਣ ਲਈ ਮਿਲਿਆ।
ਹੂੰ
ਜਦੋਂ ਇੱਦਾਂ ਦੀਆਂ ਪਰਸਨੈਲਿਟੀਜ਼ ਤੁਹਾਡੇ ਘਰ ਆਉਂਦੀਆਂ, ਤੁਹਾਡੇ ਨਾਲ ਉੱਠਦੀਆਂ ਬੈਠਦੀਆਂ, ਉਹਦੀ ਐਂਟਰੀ ਉਹਨਾਂ ਦੇ ਕਰਕੇ ਹੋਈ ਲਾਈਕ ਐਜ਼ ਅ ਮੂਵਮੈਂਟ ਦੇ ਵਿੱਚ। ਮੂਵਮੈਂਟ ਦਾ ਮਤਲਬ ਉਹ ਸੋਚ ਵਿਚਾਰ ਦੇ ਵਿੱਚ।
ਹੂੰ
ਸੋ ਜਦੋਂ you know college the time ਆ ਗਿਆ, ਜੋ ਐਜ਼ ਐਨ ਉਹ ਦਿਨ ਆ ਗਏ, ਜਦੋਂ ਸਤਾਰਾਂ ਅਠਾਰਾਂ ਸਾਲਾਂ ਦਾ ਹੋ ਗਿਆ, ਉਦੋਂ ਜਿਹੜੇ ਆਲੇ ਦੁਆਲੇ ਉਹਦੇ ਜਿਹੜੇ ਸਿੰਘ ਸਾਥੀ ਸੀਗੇ, ਫੈਡਰੇਸ਼ਨ ਦੇ ਮੁੰਡੇ ਸੀ, ਹੋਰ ਸੀ, ਉਹ ਤੋਂ ਉਹਨੂੰ ਹੋਰ ਇਹ ਜਿਹੀ ਗੱਲ ਲੱਗੀ ਕਿ ਸਾਡਾ ਜਿਹੜਾ ਸੰਘਰਸ਼ ਹੈ ਇਹਨੂੰ ਕਿਤੇ ਲੈ ਕੇ ਜਾਈਏ। ਸੋ ਇਹਦੀ ਐਂਟਰੀ ਬੇਸਿਕਲੀ ਇਹਨਾਂ ਦੇ ਮਾਪੇ ਕਰਕੇ, ਪਿੰਡ ਵਾਸੀਆਂ ਕਰਕੇ ਤੇ ਘਰ ਜਿਹੜੇ ਜੁਝਾਰੂ ਸਿੰਘ ਆਉਂਦੇ ਜਾਂਦੇ ਸੀਗੇ ਉਹਨਾਂ ਦੇ ਕਰਕੇ ਇਹ ਇਸ ਫੀਲਡ ਦੇ ਵਿੱਚ ਆਇਆ। ਹੁਣ ਜਦੋਂ ਇੱਕ ਜਿਹੜੀ ਸੈਕੰਡਰੀ ਗੱਲ ਇਹਦੇ ਵਿੱਚ ਆਉਂਦੀ ਹੈ ਕਿ ਇਹ ਕਿਹੋ ਜਿਹੇ ਕਿਹੋ ਜਿਹੇ ਇਸ਼ੂਜ਼ ਦੇ ਵਿੱਚ, ਐਕਸ਼ਨਸ ਦੇ ਵਿੱਚ ਕਿਹੋ ਜਿਹੇ ਕੰਮ ਇਹਨੇ ਕੀਤੇ, ਸੇਵਾ ਨਿਭਾਈ, ਆਈ ਵੁੱਡ ਸੇ ਉਹਦੇ ਵਿੱਚ ਜੋ ਅਬਵ ਗਰਾਊਂਡ ਸਾਰਿਆਂ ਨੂੰ ਦੱਸਦਾ ਹੈ ਕਿ ਉਹੀ ਹੈ, ਲਾਈਕ ਐਜ਼ ਇਨ ਲਾਈਕ ਉਹ ਗੁਰਦੁਆਰਿਆਂ ਦੀ ਸੇਵਾ ਦੇ ਵਿੱਚ, ਸ਼ਹੀਦ ਪਰਿਵਾਰਾਂ ਦੀ ਸੇਵਾ ਦੇ ਵਿੱਚ, ਬੰਦੀ ਸਿੰਘਾਂ ਦੀ ਸੇਵਾ ਦੇ ਵਿੱਚ, ਇਹ ਇਹ ਕੰਮਾਂ 'ਚ ਲੱਗਿਆ ਰਹਿੰਦਾ ਸੀਗਾ।
ਹਿਊਮਨ ਰਾਈਟਸ ਵਾਲੇ ਕੇਸ ਹੈ।
ਯਾ ਸੋ ਮੈਜੋਰਿਟੀ ਵਾਸ ਜਿਹੜੀ ਹਿਊਮਨ ਰਾਈਟਸ, ਪਰ ਉਹਦੇ ਵਿੱਚ ਇੱਕ ਗੱਲ ਜ਼ਰੂਰ ਸੀਗੀ ਕਿ ਜਿਹੜਾ ਜੁਝਾਰੂਪਣ ਆਇਆ ਸਿੱਖਾਂ ਦਾ, ਜੁਝਾਰੂਪਣ ਆਇਆ ਖਾਲਸੇ ਦਾ, ਉਹ ਕਿਤੇ ਗਿਆ ਨਹੀਂ। ਵੀ ਕੋਈ ਵੀ ਟਾਈਮ ਆ ਸਕਦਾ ਆ ਕਿ ਜਿਹੜਾ ਕੋਈ ਸੰਘਰਸ਼ ਆ ਉਹ ਆਪਣਾ ਰਾਹ ਬਦਲ ਲਵੇ, ਜਾਂ ਕੋਈ ਇੱਦਾਂ ਦੇ ਬੰਦੇ ਆ ਜਾਣ ਜਿਨ੍ਹਾਂ ਨੇ ਮਿੱਥ ਲਿਆ ਕਿ ਅਸੀਂ ਇਸ ਜੁਝਾਰੂ ਲਹਿਰ ਨੂੰ ਮੁੜ ਕੇ ਖੜ੍ਹਾ ਕਰਨਾ ਆ। ਉਹਦੇ ਉਹ ਇੱਦਾਂ ਕੋਈ ਵੀ ਬੰਦਾ ਕਹਿ ਨਹੀਂ ਸਕਦਾ ਕਿ ਉਹ ਉਹਦੇ ਖਿਲਾਫ ਸੀ, ਕਿਉਂਕਿ ਉਹਨੇ ਸਾਰਾ ਕੁਝ ਦੇਖਿਆ ਸੀ ਤੇ ਉਹ ਜੁਝਾਰੂ ਇਹਦੇ ਘਰ ਵੀ ਆਉਂਦੇ ਰਹੇ। ਸੋ ਇਹਦਾ ਡੀਪ ਰਿਸਪੈਕਟ ਉਸ ਗੱਲ ਦੀ। ਤੇ ਅਸੀਂ ਇਹ ਗੱਲ ਕਦੀ ਵੀ ਨਹੀਂ ਕਹਿ ਸਕਦੇ ਕਿ ਜਿਹੜਾ ਜੁਝਾਰੂ ਜਾਂ ਖਾੜਕੂ ਸੰਘਰਸ਼ ਆ ਉਹ ਅੱਜ ਆ ਜਾਵੇ, ਕੱਲ੍ਹ ਨੂੰ ਆ ਜਾਵੇ, ਦਸਾਂ ਸਾਲਾਂ ਨੂੰ ਆ ਜਾਵੇ, ਉਹ ਪੰਜਾਬ ਦੇ ਲੋਕਾਂ ਤੇ ਆ ਕਿ ਇੰਡੀਅਨ ਸਟੇਟ ਕਿੱਦਾਂ ਉਹਨਾਂ ਦੇ ਨਾਲ ਬਿਹੇਵ ਕਰਦਾ ਤੇ ਉਹਨਾਂ ਨੇ ਉਸ ਦਾ ਜਵਾਬ ਕਿਸ ਤਰੀਕੇ ਦੇ ਨਾਲ ਦੇਣਾ, ਆਰਗੈਨਿਕਲੀ ਉੱਥੋਂ ਪੈਦਾ ਹੋਵੇ। ਹੁਣ ਮੇਰੇ ਵਰਗਾ ਕਵੇ ਕਿ ਤੁਸੀਂ ਹਥਿਆਰਾਂ ਨਾਲ ਲੜੋ ਤੇ ਮੈਂ ਇੱਥੇ ਬਾਹਰ ਬੈਠਾ ਆ, ਇਹ ਵੀ ਨਹੀਂ ਗੱਲ ਨਹੀਂ ਜੱਚਦੀ। ਜੇ ਉੱਥੇ ਦੇ ਲੋਕ ਇਹ ਸਮਝਦੇ ਆ ਕਿ ਸਾਡੇ ਉੱਤੇ ਇੰਨਾ ਹੁਣ ਜਿਹੜਾ ਅਤਿਆਚਾਰ ਹੋਣਾ ਪਿਆ ਆ ਕਿ ਸਾਨੂੰ ਇਸ ਲਹਿਰ ਨੂੰ ਕਿਸੇ ਹੋਰ ਮੋੜ ਦੇਣਾ ਪੈਣਾ ਆ, ਫਿਰ ਉਹ ਉਹਨਾਂ ਦੀ ਮਰਜ਼ੀ ਹੈ। That's how he believed, ਇਹ ਸੇਮ ਗੱਲ ਅਸੀਂ ਬਲੀਵ ਕਰਦੇ ਹਾਂ। ਸੋ ਇਹਨੂੰ ਸ- ਇਹ ਜਿਹੜੀ ਸੈਪਰੇਸ਼ਨ ਇਹ ਵੀ ਹੈ ਕਿ ਜਿਹੜੀ ਵਾਇਲੈਂਸ ਆ, ਮੈਂ ਇਹ ਗੱਲ ਲਾਈਕ ਬੜੀ ਖੁੱਲ੍ਹ ਕੇ ਯੂਜੂਅਲੀ ਕਰਦਾ ਹੁੰਦਾ, ਵਾਇਲੈਂਸ ਜਿਹੜੀ ਆ ਉਹ ਕੋਈ ਸਟੇਟ ਦੀ, ਅਸੀਂ ਉਹਨੂੰ ਜਿੱਦਾਂ ਮੋਨੋਪੋਲੀ ਮੰਨਿਆ ਹੈ। ਭਾਈ ਜਮੇਰ ਸਿੰਘ ਦੀ ਇਹ ਗੱਲ ਹੈ ਕਿ ਵਾਇਲੈਂਸ ਜਿਹੜੀ ਹੈ ਸਟੇਟ ਦੀ ਉਹਨੇ ਮੋਨੋਪੋਲੀ ਬਣਾਈ ਹੈ ਕਿ ਸਟੇਟ ਜਿਹੜੀ ਆ ਉਹ ਸਿਟੀਜ਼ਨ ਦੇ ਖਿਲਾਫ ਵਰਤੀ ਜਾਵੇ, ਉਹਨਾਂ ਤੇ ਅਤਿਆਚਾਰ ਕਰੇ, ਤਸ਼ੱਦਦ ਕਰੇ, ਉਹਨਾਂ ਨੂੰ ਫੋਰਸਡ ਡਿਸਅਪੀਅਰੈਂਸਸ, ਫੇਕ ਐਨਕਾਊਂਟਰ ਕਰੀ ਜਾਵੇ, ਤੇ ਜਿਹੜਾ ਸਿਟੀਜ਼ਨ ਆ, ਨਾਗਰਿਕ ਆ, ਉਹ ਕਦੀ ਵੀ ਉਹ ਜਿਹੜੀ ਹਿੰਸਾ ਜਾਂ ਵਾਇਲੈਂਸ ਹੈ ਉਹ ਸਟੇਟ ਦੇ ਖਿਲਾਫ ਵਰਤ ਨਹੀਂ ਸਕਦਾ। ਇਹ ਉਹੋ ਜਿਹੀ ਮੋਨੋਪੋਲੀ ਸਟੇਟ ਨੇ ਬਣਾਈ, ਜੇ ਵਰਤੂਗਾ ਤੇ ਉਹ ਟੈਰਰਿਸਟ ਹੈ, ਐਕਸਟ੍ਰੀਮਿਸਟ ਹੈ, ਉਹ ਤੇ ਹੋਰ ਲੇਬਲ ਲਾਇਆ ਜਾਂਦਾ ਹੈ। ਸੋ ਉਹਦੇ ਵਿੱਚ ਸਾਨੂੰ ਇਸ ਗੱਲ ਦਾ ਦੇਖਣਾ ਕਿ ਅਸੀਂ ਐਜ਼ ਅ ਸਿੱਖ ਪਰਸਪੈਕਟਿਵ ਸਾਨੂੰ ਜਿਹੜੀ ਵੀ ਚੀਜ਼ ਗੁਰੂ ਸਾਹਿਬ ਨੇ ਦਿੱਤੀ ਹੈ, ਅਸੀਂ ਉਹਦੇ ਅਧੀਨ ਅਸੀਂ ਆਪਣੀ ਲੜਾਈ ਲੜਨੀ ਹੈ, ਨਾਟ ਕਿ ਜੋ ਪੱਛਮ ਨੂੰ ਚੰਗਾ ਲੱਗਦਾ, ਨਾ ਜੋ ਦੁਨਿਆਵੀ ਸਰਕਾਰਾਂ ਨੂੰ ਚੰਗਾ ਲੱਗਦਾ। ਉਹ ਅਸੀਂ ਜੇ ਉਹ ਕਰੂੰਗੇ ਤੇ ਸਾਨੂੰ ਮਾਰ ਮਿਟਾਉਣ ਦਾ ਤਾਂ ਕੰਮ ਜਿਹੜਾ ਬਹੁਤ ਸੌਖਾ ਹੋ ਜਾਣਾ ਹੈ। ਸਾਡੀ ਸੰਘਰਸ਼ ਦਾ ਜੋ ਹਰਦੀਪ ਬਲੀਵ ਕਰਦਾ ਸੀ, ਜੋ ਅਸੀਂ ਬਲੀਵ ਕਰਦੇ ਹਾਂ, ਲਿਮਿਟੇਸ਼ਨ ਉਹੀ ਆ ਜੋ ਗੁਰੂ ਨੇ ਦਿੱਤਾ, ਨਾਟ ਜੋ ਦੁਨਿਆਵੀ ਲੀਗਲ ਲਾਜ਼ ਆ। ਪ- ਪੰਜਾਬ ਕੀ ਹੈ ਤੁਹਾਨੂੰ ਪਤਾ ਹੀ ਹੈ, ਇੰਡੀਆ ਸਟੇਟ ਕੀ ਹੈ, ਕਦੀ ਉਹਨਾਂ ਨੇ ਟਾਡਾ ਲਾਤਾ, ਕਦੀ ਪੋਟਾ ਲਾਤਾ, ਕਦੀ ਯੂਏਪਾ ਲਾ ਦਿੱਤਾ। ਉਹ ਸਾਰਾ ਕੁਝ ਮੈਨੂੰ ਲੱਗਦਾ ਮੇਬੀ ਮੈਜੋਰਿਟੀ ਜਿਹੜਾ ਪੰਜਾਬ ਲਈ ਬਣਿਆ ਹੈ ਜਾਂ ਉਹ ਏਰੀਆ ਜਿਹੜਾ ਕਸ਼ਮੀਰ ਹੈ ਜਾਂ ਹੋਰ ਏਰੀਆ ਜਿੱਥੇ ਹਿਲਜੁਲ ਹੋ ਰਹੀ ਹੈ, ਉਹ ਬੰਦਿਆਂ ਨੂੰ ਸਬਡੂ ਕਰਨ ਲਈ। ਸਟੇਟ ਵੀ ਉਹਨਾਂ ਦਾ, ਜੁਡੀਸ਼ਰੀ ਵੀ ਉਹਨਾਂ ਦੀ, ਲਾਅ ਮੇਕਰਸ ਵੀ ਉਹਨਾਂ ਦੇ ਤੇ ਲਾਅ ਦੀ ਇੰਪਲੀਮੈਂਟੇਸ਼ਨ ਕਰਨ ਵਾਲੇ ਵੀ ਉਹੀ ਹੈ। ਸੋ ਜੇ ਬੰਦੀ ਸਿੰਘਾਂ ਦੀ ਤੀਹ ਤੀਹ ਸਾਲ, ਪੈਂਤੀ ਪੈਂਤੀ ਸਾਲ ਹੋ ਗਏ ਆ, ਉਹਨਾਂ ਨੂੰ ਛੱਡਣਾ ਨਹੀਂ। ਦੂਜੇ ਪਾਸੇ ਲਾਈਕ ਐਜ਼ ਲਾਈਕ ਉਹਨਾਂ ਦਾ ਕੋਈ ਬੰਦਾ ਹੋਵੇ, ਉਹਨੇ ਕੈਦ ਵੀ ਨਹੀਂ ਪੂਰੀ ਕੀਤੀ, ਉਹ ਬਸ ਪੰਜਾਂ ਸਾਲਾਂ ਚ ਆਊ। ਉਹੀ ਜਿਹੜਾ- ਉਹੀ ਜਿਹੜਾ ਸੋ ਕਾਲਡ ਕ੍ਰਿਮੀਨਲ ਐਕਟੀਵਿਟੀ ਲਈ, ਜੇ ਸਾਡੇ ਲਈ ਤਾਂ ਚਲੋ ਉਹ ਸੇਵਾ ਹੈ, ਦੁਨੀਆ ਦੇ ਉਹ ਕ੍ਰਿਮੀਨਲ ਐਕਟੀਵਿਟੀ ਹੋਊਗੀ, ਪਰ ਸਾਡੇ ਲਈ ਉਹ ਸੇਵਾ ਹੈ ਜੋ ਬੰਦੀ ਸਿੰਘਾਂ ਨੇ ਕੀਤਾ। ਸੋ I think ਇਹ ਗੱਲਾਂ ਇਹਨੂੰ ਵੀ ਪਤਾ ਸੀ, ਸਾਨੂੰ ਵੀ ਪਤਾ ਸੀ ਕਿ ਅਸੀਂ ਅੰਡਰਸਟੈਂਡ ਕਰਦੇ ਹਾਂ ਕਿ ਜਿੰਨਾ ਚਿਰ ਅਸੀਂ ਬਾਹਰੋਂ ਇੱਕ you know peaceful ਤੇ ਡੈਮੋਕ੍ਰੈਟਿਕ ਤੇ ਡਿਪਲੋਮੈਟਿਕ ਜਿਹੜੇ ਅਸੀਂ ਸ਼ਬਦ ਵਰਤਦੇ ਹਾਂ, ਇਦਾਂ ਦਾ ਸਟਰਗਲ ਕਰੂੰਗੇ, that's fine, ਪਰ ਜਿਹੜਾ ਜੁਝਾਰੂ ਸਟਰਗਲ ਆ ਉਹ ਆਲਵੇਜ਼ ਇਸ ਇੱਕ ਸਿੱਖ ਅ, ਹੋਣ ਦੇ ਵਿੱਚ ਉਹ ਇੱਕ ਹਿੱਸਾ ਰੱਖਦਾ ਹੈ ਤੇ ਉਹ ਸਿੱਖਾਂ ਦੇ ਉੱਤੇ ਆ ਕਿ ਕਦੋਂ ਉਹਨੂੰ ਵਰਤਣਾ, ਕਦੋਂ ਨਹੀਂ ਵਰਤਣਾ।
ਰਾਈਟ। ਸੋ ਮਨਿੰਦਰ, ਮੈਂ ਜਾਣਨਾ ਚਾਹੂੰਗਾ ਕਿ ਕਿਹਨਾਂ ਹਾਲਾਤ ਵਿੱਚ ਹਰਦੀਪ ਸਿੰਘ ਨਿੱਜਰ ਇੱਥੇ ਕੈਨੇਡਾ ਆ ਕੇ ਰਹਿਣ ਲੱਗ ਪਏ? ਕਿਹੜੀ ਮਜਬੂਰੀ ਸੀ ਕਿ ਉਹਨਾਂ ਨੂੰ ਦੇਸ਼ ਛੱਡ ਕੇ ਇੱਥੇ ਆਉਣਾ ਪਿਆ?
I think ਉਦੋਂ ਜਦੋਂ ਚੱਕਿਆ ਗਿਆ ਲਾਈਕ ਟੌਰਚਰ ਦੇ ਲਈ ਤੇ ਲਾਈਕ ਐਜ਼ ਇਨ ਉਸ ਤੋਂ ਬਾਅਦ ਬੰਦੇ ਨੂੰ ਇਹ ਹੁੰਦਾ ਹੈ ਕਿ ਉਸ ਹਾਲਾਤ ਸਪੈਸ਼ਲੀ ਦੇ ਵਿੱਚ ਕਿ ਜੇ ਮੈਨੂੰ ਇੱਕ ਵਾਰੀ ਚੱਕ ਲਿਆ, ਦੂਜੀ ਵਾਰੀ ਜੇ ਲਾਈਕ ਐਜ਼ ਇਨ ਬੰਦੇ ਦੀ ਵਾਰੀ ਆਉਂਦੀ ਹੈ, ਹੋ ਸਕਦਾ ਉਹਨੂੰ ਫਿਨਿਸ਼ ਕਰ ਦੇਣ ਉੱਥੇ, ਲਾਈਕ ਉਹਨੂੰ ਉਹਦਾ ਫੇਕ ਐਨਕਾਊਂਟਰ ਬਣਾ ਦੇਣ। ਉਹ ਉਹ ਜਿਹੜੀਆਂ ਗੱਲਾਂ I think ਉਹਨੂੰ ਡੀਪਲੀ ਉਹਨੂੰ ਪਤਾ ਸੀਗਾ ਕਿ ਹੁਣ ਮੇਰੇ ਤੋਂ ਟਾਈਮ ਥੋੜ੍ਹਾ ਆ। ਸੋ ਉਹਦੇ ਕੋਲ ਆਪਸ਼ਨਸ ਦੋ ਹੀ ਸੀਗੇ, ਇੱਕ ਤਾਂ ਉਹ ਬਾਹਰ ਨਿਕਲਣ ਦੀ ਕੋਸ਼ਿਸ਼ ਕਰੇ ਅਮ ਤੇ ਸੈਕੰਡ ਇਹ ਹੈ ਕਿ ਲਾਈਕ ਉੱਥੇ ਰਵੇ, ਮੇਬੀ ਕੋਈ ਜੁਝਾਰੂ ਧਿਰ ਦੇ ਵਿੱਚ ਸ਼ਾਮਲ ਹੋ ਜਾਵੇ ਜਾਂ ਫਿਰ ਲਾਈਕ ਐਜ਼ ਇਨ ਲੜੇ ਉੱਥੇ, like something something had to give.
ਤੇ ਉਹਦੇ ਵਿੱਚ ਉਹਨੇ ਇੱਕ ਰਾਹ ਚੁਣਿਆ ਕਿ ਲਾਈਕ ਐਜ਼ ਇਨ ਲਾਈਕ ਜਿਵੇਂ ਬਾਹਰ ਜਾਂਦਾ ਆ, ਬਾਹਰ ਜਾ ਕੇ ਆਪਣੀ ਕੋਈ ਸੇਵਾ ਨਿਭਾਉਂਦਾ ਆ। ਸੋ ਉਹਨੇ ਉਹ ਰੂਟ ਟਰਾਈ ਕਰਨ ਦੀ ਕੋਸ਼ਿਸ਼ ਕੀਤੀ। ਉਹ ਹੌਲੀ ਹੌਲੀ you know India ਤੋਂ ਟੱਪ ਕੇ ਯੂਰਪ ਤੱਕ ਪਹੁੰਚਿਆ, ਯੂਰਪ ਤੋਂ ਟੱਪ ਕੇ ਕੈਨੇਡਾ ਆ ਗਿਆ। ਤੇ ਜਦੋਂ ਇੱਥੇ ਕੈਨੇਡਾ ਪਹੁੰਚਿਆ ਤਕਰੀਬਨ I think ਉੱਨੀ ਸੌ ਸਤਾਨਵੇਂ ਦੇ ਵਿੱਚ, ਤੇ ਉਸ ਤੋਂ ਬਾਅਦ ਇੱਥੇ ਉਹਨੇ ਸੈਟਲ ਹੋਣ ਦੀ ਕੋਸ਼ਿਸ਼ ਕੀਤੀ। ਲਾਈਕ ਐਜ਼ ਇਨ ਲਾਈਕ ਉਹਦਾ ਆਨੰਦ ਕਾਰਜ ਹੋਇਆ, ਆਨੰਦ ਕਾਰਜ ਤੋਂ ਬਾਅਦ ਲਾਈਕ you know ਦੋ ਬੱਚੇ ਹੋਏ, ਦੋ ਬੇਟੇ ਹੋਏ ਉਹਨਾਂ ਦੇ। ਤੇ ਬੇਸਿਕਲੀ ਉਹਨਾਂ ਦੀ ਲਾਈਫ ਇੱਥੇ ਸਰੀ ਦੇ ਵਿੱਚ ਪਿਛਲੇ ਪੱਚੀ ਛੱਬੀ ਸਾਲਾਂ ਦੇ ਉਹਨੇ ਬਣਾ ਲਈ ਆਪਣੀ, ਤੇ ਮਗਰੋਂ ਫਿਰ ਪੰਥਕ ਦੇ ਪੰਥਕ ਕਾਰਜਾਂ ਦੇ ਵਿੱਚ ਸਰਗਰਮ ਹੋ ਗਿਆ। ਸੋ ਉਹਨੇ ਉੱਥੋਂ ਇੱਥੇ ਆਉਣ ਦੇ ਵਿੱਚ ਇੱਕ ਰਿਐਲਿਟੀ ਸੀਗੀ ਸੰਘਰਸ਼ ਦੀ, ਜਿਹੜੀ ਆਪਾਂ ਗੱਲਬਾਤ ਕੀਤੀ ਹੈ ਕਿ ਉਹਨੇ ਬਹੁਤ ਬੰਦੇ ਗਵਾਏ ਵੀ ਆਲੇ ਦੁਆਲੇ, ਦੇਖੇ ਵੀ ਆਲੇ ਦੁਆਲੇ ਆਪਣੇ, ਤੇ ਉਸ ਸੰਘਰਸ਼ ਨੂੰ ਅੱਗੇ ਤੋਰਨ ਲਈ ਉਹਦੇ ਮਨ 'ਚ ਇਹ ਗੱਲ ਰਹੀ ਸੀ ਕਿ ਉਹ ਇੱਧਰਲੇ ਪਾਸੇ ਆ, ਇੱਥੋਂ ਉਹਨੇ ਫਿਰ ਉਹ ਕੋਸ਼ਿਸ਼ਾਂ ਕੀਤੀਆਂ।
ਹੂੰ
ਪਰ ਉਹਦੇ ਵਿੱਚ ਇੱਕ ਵੱਡੀ ਗੱਲ ਹੈ ਕਿ ਕਦੀ ਕਦੀ ਇਹ ਗੱਲ ਆ ਜਾਂਦੀ ਹੈ ਕਿ ਇੱਥੇ ਦੇ ਮੀਡੀਆ ਨੇ ਇੱਕ ਵਾਰੀ ਗੱਲ ਉਠਾਈ ਸੀਗੀ ਕਿ ਇਹਦਾ ਇੱਥੇ ਜਿਹੜੀ ਸਿਟੀਜ਼ਨਸ਼ਿਪ ਹੈ ਜਾਂ ਇੰਡੀਅਨ ਮੀਡੀਆ ਜਿਹੜਾ ਹੈ ਉਹ ਬੜੀਆਂ ਇਹ ਜਿਹੜੀਆਂ ਬਕਵਾਸ ਦੀਆਂ ਗੱਲਾਂ ਕਰਨਾ ਪੈਂਦਾ ਹੈ ਕਿ ਇਹਦੀ ਇੱਦਾਂ ਆ। ਅਸੀਂ ਆਲਵੇਜ਼ ਇਹ ਸਟੇਟਮੈਂਟ ਦਿੰਦੇ ਆ ਕਿ ਉਹ ਇੱਥੇ ਆਇਆ, ਉਹਨੇ ਇੱਥੇ ਰੈਫਿਊਜੀ ਜਿਹੜਾ ਆ, ਬਹੁਤ ਬੰਦਿਆਂ ਦਾ ਰੈਫਿਊਜੀ ਇੱਥੇ ਰਿਫਿਊਜ਼ ਹੋ ਜਾਂਦਾ ਆ। ਤੇ ਕਈ ਬੰਦੇ ਨੇ ਇੱਕ ਕਜ਼ਨ ਗੱਲ ਕੀਤੀ ਇੱਥੇ ਦੀ ਮੀਡੀਆ ਨੇ ਕਿ ਉਹਨੇ ਇੱਕ ਮੈਰਿਜ ਕਰਾਇਆ ਆਫ ਕਨਵੀਨੀਅੰਸ, ਤੇ ਛੱਬੀਆਂ ਸਾਲ ਦਾ ਕਿਸੇ ਦਾ ਆਨੰਦ ਕਾਰਜ ਹੋਇਆ, ਦੋ ਬੱਚੇ ਹੋਏ ਆ ਤੇ ਇੱਕ ਪਰਿਵਾਰ ਬੜੇ ਲਾਈਕ ਖੁਸ਼ੀ ਖੁਸ਼ੀ ਦੇ ਵਿੱਚ ਜੀ ਰਿਹਾ ਆ।
ਹੂੰ
ਤੇ ਉਹ ਕੋਈ ਮੈਰਿਜ ਆਫ ਕਨਵੀਨੀਅੰਸ ਨਹੀਂ ਹੁੰਦੀ ਕਿ ਉਹਨੇ ਪੱਕਾ ਹੋਣਾ ਸੀ। ਉਹਦਾ ਆਨੰਦ ਕਾਰਜ ਜਿਹੜਾ ਉਹ ਰੈਡੀ ਹੋ ਰਿਹਾ ਸੀ ਐਨੀਵੇਜ਼, ਉਹਨੇ ਰੈਫਿਊਜੀ ਉਹਦਾ ਡਿਨਾਈ ਹੋ ਗਿਆ, ਫਿਰ ਪੀ ਆਰ ਉਹਨੂੰ ਆਪਣੀ ਸਿੰਘਣੀ ਦੇ ਰਾਹੀਂ ਮਿਲ ਗਿਆ।
ਹੂੰ
ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਇੱਥੇ you know ਪਰਿਵਾਰ ਵੀ ਸ਼ੁਰੂ ਕੀਤਾ। ਸਿਟੀਜ਼ਨਸ਼ਿਪ ਵੀ ਉਹਨੂੰ ਤਕਰੀਬਨ ਦੋ ਹਜ਼ਾਰ ਸੱਤ ਤੱਕ ਮਿਲ ਗਈ ਸੀਗੀ।
ਹੂੰ
ਕਈ ਬੰਦੇ ਕਹਿੰਦੇ ਕਿ ਨਹੀਂ, ਉਹਨੂੰ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਕੋਈ ਪੋਲੀਟੀਕਲ ਚੀਜ਼ ਹੈ, ਇੱਦਾਂ ਨਹੀਂ, ਦੋ ਹਜ਼ਾਰ ਸੱਤ ਦੇ ਵਿੱਚ ਉਹਨਾਂ ਨੂੰ ਆਪਣੀ ਸਿਟੀਜ਼ਨਸ਼ਿਪ ਜਿਹੜੀ ਹੈ ਤਕਰੀਬਨ ਮਿਲ ਗਈ ਸੀਗੀ।
ਰਾਈਟ
ਤੇ ਉਹਦੇ ਵਿੱਚ ਅਸੀਂ ਜਿਹੜੀ ਯੂਜੂਅਲੀ ਇੱਕ ਹੋਰ ਗੱਲ ਐਡ ਆਨ ਕਰਦੇ ਹਾਂ ਸਾਡੇ ਲੋਕਾਂ ਦੇ ਲਈ ਕਿ ਉਹਨਾਂ ਲਈ ਜਾਣਨਾ ਜ਼ਰੂਰੀ ਹੈ ਕਿ ਇੱਥੇ ਕੋਈ ਵੀ ਬੰਦਾ ਮੂਲ ਨਿਵਾਸੀ ਲੋਕਾਂ ਤੋਂ ਬਿਨਾਂ, ਉਹ ਸਾਰੇ ਇਲੀਗਲ ਹੈ।
ਰਾਈਟ
ਅਸੀਂ ਸਾਰੇ ਸੈਟਲਰ ਹਾਂ, ਸਾਰੇ ਇੱਥੇ ਆਣ ਕੇ ਅਸੀਂ ਇਹ ਧਰਤੀ ਮੱਲੀ ਹੈ। ਹਾਲੇ ਉਹਨਾਂ ਦਾ ਜਿਹੜਾ ਦਾਅਵਾ ਹੈ ਇਸ ਧਰਤੀ ਦੇ ਉੱਤੇ, ਸਪੈਸ਼ਲੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਉਹ ਚੱਲ ਰਿਹਾ ਹੈ। ਇਹ ਆਕਿਊਪਾਈਡ ਟੈਰੀਟੋਰੀਜ਼, ਜਿੱਦਾਂ ਅਸੀਂ ਪੰਜਾਬ ਨੂੰ ਆਕਿਊਪਾਈਡ ਗਿਣਦੇ ਹਾਂ ਕਿ ਹਾਲੇ ਵੀ ਸਾਡੇ ਲਈ ਉਹ ਆਜ਼ਾਦ ਆ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਲੈ ਕੇ ਹੁਣ ਤੱਕ ਅਸੀਂ ਉਹਨੂੰ ਆਜ਼ਾਦ ਗਿਣਦੇ ਹਾਂ। ਇੱਥੇ ਦੇ ਮੂਲ ਨਿਵਾਸੀ ਲੋਕ ਜਿਹੜੇ ਆ, ਫਰਸਟ ਨੇਸ਼ਨਸ ਲੋਕ ਆ, ਉਹਨਾਂ ਲਈ ਵੀ ਇਹ ਧਰਤੀ ਜਿਹੜੀ ਆ ਹਾਲੇ ਆਜ਼ਾਦ ਆ। ਉਹਨਾਂ ਨੇ ਉਹ ਟ੍ਰੀਟੀਜ਼ ਸਾਈਨ ਨਹੀਂ ਕੀਤਾ, ਉਹ ਆਕਿਊਪਾਈਡ ਟੈਰੀਟੋਰੀਜ਼ ਇਹਨੂੰ ਸਮਝਦੇ ਆ। ਸੋ ਅਸੀਂ ਵੀ ਇੱਥੇ ਇਹ ਜਿਹੜੇ ਗੋਰੇ ਸਾਨੂੰ ਹੁਣ ਸਵਾਲ ਪੁੱਛ ਰਹੇ ਆ, ਅਸੀਂ ਯੂਜੂਅਲੀ ਇਹਨਾਂ ਨੂੰ ਇੱਦਾਂ ਜਵਾਬ ਦਿੰਦੇ ਆ ਕਿ ਜੇ ਅਸੀਂ ਤੁਹਾਡੀ ਹਿਸਟਰੀ ਲੈ ਲਈਏ ਕਿ ਤੁਸੀਂ ਇੱਥੇ ਕਿੱਦਾਂ ਪਹੁੰਚੇ, ਤੁਸੀਂ ਇਹ ਜ਼ਮੀਨ ਕਿੱਦਾਂ ਖੋਹੀ, ਕਿਹੜੀ ਲੁੱਟਮਾਰ ਕੀਤੀ, ਕਿਹੜੀ ਨਸਲਕੁਸ਼ੀ ਕੀਤੀ ਇਹ ਲੋਕਾਂ ਦੀ, ਰੈਜ਼ੀਡੈਂਸ਼ੀਅਲ ਸਕੂਲ ਬਣਾ ਕੇ ਇਹਨਾਂ ਦੇ ਬੱਚਿਆਂ ਨੂੰ ਤੁਸੀਂ ਇਹਨਾਂ ਦੇ ਕੋਲੋਂ ਹੀ ਦੂਰ ਕਰਕੇ ਇਹਨਾਂ ਦਾ ਸੱਭਿਆਚਾਰ, ਧਰਮ, ਬੋਲੀ, ਤੁਸੀਂ ਉਹ ਸਭ ਕੁਝ ਬਰਬਾਦ ਕਰ ਦਿੱਤਾ। ਅਸੀਂ ਤਾਂ ਹਾਲੇ ਵੀ ਇੱਕ ਵਾਇਲੈਂਸ ਨੂੰ ਫਲੀ ਕਰਦੇ ਹੋਏ ਆਪਣਾ ਨਵੀਂ ਜ਼ਿੰਦਗੀ। ਇੱਥੇ ਅਸੀਂ ਜਿਹੜੀ ਇਸ ਸਵਾਲ ਦਾ ਜਵਾਬ ਵੀ ਦਿੰਦੇ ਕਿ ਹਰਦੀਪ ਦੀ ਸਿਟੀਜ਼ਨਸ਼ਿਪ ਤੇ ਕਦੇ ਕਦੇ ਕੁਐਸਚਨ ਆਉਂਦਾ ਹੈ, ਤੇ ਇੱਥੇ ਯੂਜੂਅਲੀ ਜਿਹੜੇ ਗੋਰਾ ਮੀਡੀਆ ਹੈ ਉਹਨੂੰ ਅਸੀਂ ਇਹ ਜਵਾਬ ਵੀ ਦਿੱਤਾ ਹੈ ਕਿ ਹਰਦੀਪ ਸਿੰਘ ਤਾਂ ਐਕਚੁਅਲੀ ਜਿਹੜਾ ਇੱਕ ਵਾਇਲੈਂਸ ਨੂੰ ਛੱਡ ਕੇ ਇੱਥੇ ਆ ਰਿਹਾ ਸੀ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਲਈ। ਅਸੀਂ ਇੱਕ ਜਿੱਥੇ ਕੋਲੋਨਾਈਜੇਸ਼ਨ ਹੋ ਚੁੱਕੀ ਹੈ, ਜਿੱਥੇ ਬਸਤੀਵਾਦੀ ਹੋ ਚੁੱਕੀ ਹੈ ਪੰਜਾਬ ਦੀ ਧਰਤੀ ਦੇ ਉੱਤੇ, ਉਹਦੀ ਜਿਹੜੀ ਐਕਸਟੈਂਸ਼ਨਸ ਆਫ ਵਾਇਲੈਂਸ ਜਿਹੜੀ ਇਹ ਬਿੱਟਰਵਾਦੀ ਸਟੇਟ ਨੇ ਹੁਣ ਪ੍ਰੋਵਾਈਡ ਕਰ ਰਹੀ ਹੈ ਸਿੱਖਾਂ ਦੇ ਉੱਤੇ, ਉਹਨੂੰ ਛੱਡ ਕੇ ਉਹ ਇੱਥੇ ਆ ਰਿਹਾ ਆ। ਤੇ ਜੇ ਅਸੀਂ ਇਹ ਜਿਹੜੇ ਇੱਥੇ ਗੋਰੇ ਲੋਕ ਵੱਸਦੇ ਆ, ਜੇ ਅਸੀਂ ਉਹਨਾਂ ਦੇ ਉੱਤੇ ਸਵਾਲ ਉਠਾਈਏ ਕਿ ਸਾਨੂੰ ਤਾਂ ਪਤਾ ਹੈ ਕਿ ਅਸੀਂ ਇੱਥੇ ਸੈਟਲ ਰਹੇ ਹਾਂ, ਇਹ ਜਿਹੜੀ ਧਰਤੀ ਹੈ ਇਹ ਮੂਲ ਨਿਵਾਸੀ ਲੋਕਾਂ ਦੀ ਹੈ ਤੇ ਇਹਨਾਂ ਦਾ ਦਾਅਵਾ ਉਹਨਾਂ ਦਾ ਹੈ ਇਸ ਧਰਤੀ ਦੇ ਉੱਤੇ ਕਿ ਅਸੀਂ ਇੱਥੇ ਸੈਟਲਰਸ ਦੇ ਤੌਰ ਤੇ ਆਏ ਹਾਂ, ਸਾਰਿਆਂ ਨੇ ਇਹ ਧਰਤੀ ਮੱਲੀ, ਹਾਲਾਂਕਿ ਉਹਨਾਂ ਨੇ ਇਹ ਧਰਤੀ ਸੀਡ ਨਹੀਂ ਕੀਤੀ।
ਹੂੰ
ਜਦੋਂ ਅਸੀਂ ਕਹਿੰਦੇ ਕਿ ਪੰਜਾਬ ਕਦੀ ਸੀਡਡ ਨਹੀਂ ਹੋਇਆ, ਕਿ ਰਣਜੀਤ ਸਿੰਘ ਦਾ ਰਾਜ ਜਿਹੜਾ ਹੈ ਮਹਾਰਾਜੇ ਦਾ, ਉਹ ਹਾਲੇ ਵੀ ਲਾਗੂ ਆ ਸਾਡੇ ਮਨਾਂ ਦੇ ਵਿੱਚ ਕਿ ਅਸੀਂ ਕਿਸ ਇਸ ਧਰਤੀ ਨੂੰ ਸੀਡ ਨਹੀਂ ਕੀਤਾ ਬ੍ਰਿਟਿਸ਼ ਨੂੰ। ਦੂਜੇ ਪਾਸੇ ਜਿਹੜਾ ਇੱਥੇ ਦੇ ਮੂਲ ਨਿਵਾਸੀ ਲੋਕ, ਉਹਨਾਂ ਦਾ ਵੀ ਸੇਮ ਸਿਚੁਏਸ਼ਨ ਹੈ ਕਿ ਇਹ ਧਰਤੀ ਜਿਹੜੀ ਹੈ ਉਹਨਾਂ ਦੀ ਹੈ। ਸੋ ਜੇ ਅਸੀਂ ਇਹ ਗੋਰਿਆਂ ਨੂੰ ਅਸੀਂ ਕਹੀਏ ਕਿ ਜੇ ਅਸੀਂ ਤੁਹਾਡਾ ਇਤਿਹਾਸ ਲੈ ਲਈਏ ਕਿ ਤੁਸੀਂ ਜੋ ਇਹਨਾਂ ਦੇ ਨਾਲ ਕੁੱਟਮਾਰ ਕੀਤੀ, ਨਸਲਕੁਸ਼ੀ ਕੀਤੀ, ਇਹਨਾਂ ਦੇ ਬੱਚਿਆਂ ਨੂੰ ਆਪਣੇ ਉਹਨਾਂ ਦੇ ਘਰਾਂ ਚੋਂ ਕੱਢ ਕੱਢ ਕੇ ਪੰਜ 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 ਸਾਲ ਦੀ ਉਮਰ ਦੇ ਰੈਜ਼ੀਡੈਂਸ਼ੀਅਲ ਸਕੂਲਸ ਦੇ ਵਿੱਚ ਪਾਇਆ, ਉੱਥੇ ਉਹਨਾਂ ਦੇ ਨਾਲ ਜੈਨੋਸਾਈਡ ਕੀਤੀ, ਉਹਨਾਂ ਦੇ ਬੱਚਿਆਂ ਨੂੰ ਸੱਭਿਆਚਾਰ, ਬੋਲੀ, ਧਰਮ ਤੋਂ ਤੋੜਿਆ ਤੁਸੀਂ, ਕਿ ਤੁਸੀਂ ਇੱਥੇ ਇਸ ਤਰੀਕੇ ਦੇ ਨਾਲ ਆਏ ਆ।
ਹੂੰ
ਅਸੀਂ ਉਹੀ ਵਾਇਲੈਂਸ ਜਿਹੜੀ ਤੁਹਾਡੇ ਜਿਹੜੇ ਬੰਦਿਆਂ ਨੇ ਪੰਜਾਬ ਤੱਕ ਲਾ ਕੇ ਆਏ ਸੀ, ਉਹਨੂੰ ਛੱਡ ਕੇ ਅਸੀਂ ਇੱਥੇ ਆਏ ਹਾਂ। ਸੋ ਜੇ ਤੁਸੀਂ ਸਾਨੂੰ ਸਵਾਲ ਪੁੱਛਣੇ ਆ ਕਿ ਸਾਡੇ ਬੰਦੇ ਇੱਥੇ ਕਿੱਦਾਂ ਆਏ, ਸਵਾਲ ਤਾਂ ਤੁਹਾਡੇ ਤੇ ਵੀ ਬਣਦਾ ਹੈ ਕਿ ਤੁਸੀਂ ਇੱਥੇ ਕਿੱਦਾਂ ਆਏ, ਤੁਸੀਂ ਇੱਥੇ ਕੀ ਕੀਤਾ ਤੇ ਅਸੀਂ ਆਣ ਕੇ ਇੱਥੇ ਕੀ ਕੀਤਾ, ਫਿਰ ਉਹਦਾ ਕੰਪੈਰੀਜ਼ਨ ਕਰੋ, ਉੱਥੇ ਉਹ ਚੁੱਪ ਹੋ ਜਾਂਦੇ ਆ।
ਰਾਈਟ ਹੂੰ
So I think it's a very valid point ਕਿ ਜਦੋਂ ਇੱਦਾਂ ਦੇ ਸਵਾਲ ਕੋਈ ਪੁੱਛਦਾ ਕਿ ਤੁਸੀਂ ਇੱਥੇ ਲੀਗਲ ਆ ਜਾਂ ਇਲੀਗਲ ਆ, ਟੈਕਨੀਕਲੀ ਤਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਾਰੇ ਹੀ ਇਲੀਗਲ ਆ, ਕਿ ਅਸੀਂ ਸਾਰੇ ਇੱਥੇ ਇਹਨੂੰ ਆਕਿਊਪਾਈ ਕਰ ਰਹੇ ਹਾਂ, ਹੈ ਇਹ ਧਰਤੀ ਮੂਲ ਨਿਵਾਸੀਆਂ ਦੀ।
ਰਾਈਟ
ਜੇ ਉਸ ਤੋਂ ਗੱਲ ਨੂੰ ਬੁਨਿਆਦ ਬਣਾ ਕੇ ਕਿਸੇ ਨੇ ਗੱਲ ਕਰਨੀ, ਅਸੀਂ ਗੱਲ ਕਰ ਲਵਾਂਗੇ, ਪਰ ਉਸ ਗੱਲ ਤੇ ਫਿਰ ਗੱਲ ਕੌਣ ਕਰੇ? ਜਿਹੜਾ ਸਵਾਲ ਪੁੱਛਣ ਆਇਆ ਉਹਦਾ ਵੀ ਇੱਕ ਖੂਨੀ ਇਤਿਹਾਸ ਫਿਰ ਫਟੋਲਣਾ ਪੈਣਾ, ਉੱਥੇ ਉਹ ਚੁੱਪ ਹੋ ਜਾਂਦੇ ਆ।
ਹੂੰ ਰਾਈਟ। ਮਨਿੰਦਰ, ਅਖੀਰ 'ਤੇ ਮੈਂ ਇੱਕੋ ਗੱਲ ਜਾਣਨੀ ਚਾਹੂੰਗਾ ਤੁਹਾਡੇ ਕੋਲੋਂ ਕਿ ਤੁਹਾਨੂੰ ਵੀ ਡਿਊਟੀ ਟੂ ਵਾਰਨ ਨੋਟਿਸ ਦਿੱਤਾ ਗਿਆ, ਹਰਦੀਪ ਸਿੰਘ ਨਿੱਝਰ ਉਹਨਾਂ ਨੂੰ ਵੀ ਦਿੱਤਾ ਗਿਆ। ਥੋੜ੍ਹਾ ਜਿਹਾ ਇਸ ਦੇ ਬਾਰੇ ਦੱਸ ਸਕੋ ਕਿ ਕੀ ਇੱਕ ਲਗਭਗ ਇੱਕੋ ਸਮੇਂ 'ਤੇ ਤੁਹਾਨੂੰ ਦੋਨਾਂ ਨੂੰ ਜਿਹੜੀਆਂ ਵਾਰਨਿੰਗਸ ਆਈਆਂ ਸੀਗੀਆਂ ਔਰ ਉਸ ਸਮੇਂ ਤੋਂ ਲੈ ਕੇ ਜਿਹੜਾ ਪੂਰਾ ਸਾਲ ਬੀਤ ਗਿਆ, ਕਿਸ ਤਰ੍ਹਾਂ ਦੇ ਹਾਲਾਤ ਤੁਹਾਡੇ ਲਈ ਰਹੇ ਔਰ ਹਰਦੀਪ ਸਿੰਘ ਦੇ ਅਖੀਰਲਾ ਸਮਾਂ ਕਿਸ ਤਰ੍ਹਾਂ ਦਾ ਸੀਗਾ?
ਹਾਂਜੀ, ਉਹ ਜੇ ਸਾਨੂੰ ਜਿਹੜੀ ਪਹਿਲੀ ਡਿਊਟੀ ਟੂ ਵਾਰਨ ਮਿਲੀਆਂ ਸੀਗੀਆਂ, ਜਿਹੜੀ ਇੱਥੇ ਦੀ ਇੱਕ ਇਨਸੈਟ ਡਿਵੀਜ਼ਨ ਆ ਉਹਨੂੰ ਕਹਿੰਦੇ ਆ, ਉਹ ਇੰਟੀਗ੍ਰੇਟਿਡ ਨੈਸ਼ਨਲ ਇੱਕ ਸਿਕਿਉਰਿਟੀ ਟੀਮ ਹੈ ਐਕਸਟਰਨਲ ਥ੍ਰੈਟਸ ਦੀ, ਉਹ ਜਿਹੜੀ ਆ ਆਰ ਸੀ ਐਮ ਪੀ ਦੇ ਵਿੱਚ ਕੰਮ ਕਰਦੀ ਆ। ਉਹ ਉਦੋਂ ਐਕਟਿਵ ਹੁੰਦੀ ਹੈ ਜਦੋਂ ਕੋਈ ਦੇਸ਼ ਤੋਂ ਬਾਹਰਲਾ ਕੋਈ ਖਤਰਾ ਕੋਈ ਕੈਨੇਡੀਅਨ ਨਾਗਰਿਕ ਨੂੰ ਆ।
ਹੂੰ
ਜੇ ਤੁਹਾਨੂੰ ਡਿਊਟੀ ਟੂ ਵਾਰਨ ਮਿਲਦੀ ਹੈ ਤੁਹਾਡੀ ਸਿਟੀ ਦੀ ਪੁਲਿਸ ਵੱਲੋਂ, ਉਹ ਕੋਈ ਲੋਕਲ ਮਸਲਾ ਹੈ, ਪਰ ਜਦੋਂ ਇਨਸੈਟ ਡਿਵੀਜ਼ਨ ਇਨਵੋਲਵ ਹੁੰਦੀ ਹੈ, ਇਹਦਾ ਮਤਲਬ ਬਾਹਰੋਂ ਕੋਈ ਥ੍ਰੈਟ ਕੈਨੇਡਾ ਦੇ ਵਿੱਚ ਆਇਆ ਹੈ।
ਹੂੰ
ਉਹ ਉਹਨਾਂ ਦੇ ਵੱਲੋਂ ਮੈਨੂੰ ਤੇ ਹਰਦੀਪ ਨੂੰ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਇਹ ਵਾਰਨਿੰਗਸ ਮਿਲੀਆਂ। ਇਹ ਮਿਲੀਆਂ ਵੀ ਤਕਰੀਬਨ ਚਾਰ ਪੰਜ ਦਿਨ ਬਾਅਦ ਜਦੋਂ ਰਿਪੁਦਮਨ ਸਿੰਘ ਮਲਿਕ ਦਾ ਕਤਲ ਹੋਇਆ, ਕਿ ਉਹ ਚਾਰ ਪੰਜ ਦਿਨਾਂ ਦੇ ਵਿੱਚ ਹੀ ਇਹ ਵਾਰਨਿੰਗਸ ਪਹਿਲੀ ਵਾਰ ਮਿਲ ਗਈਆਂ।
ਹੂੰ
ਸਾਨੂੰ ਉਸ ਟਾਈਮ ਦੇ ਉੱਤੇ ਇੱਦਾਂ ਲੱਗਿਆ ਕਿ ਇਹ ਇੰਡੀਆ ਆ, ਕਿਉਂਕਿ ਇਨਸੈਟ ਡਿਵੀਜ਼ਨ ਇਨਵੋਲਵਡ ਹੈ, ਇੰਡੀਆ ਹੀ ਹੋ ਸਕਦਾ, ਹੋਰ ਕੌਣ ਹੋ ਸਕਦਾ ਹੈ।
ਰਾਈਟ।
ਸੋ ਉਸ ਤੋਂ ਹੀ ਅਸੀਂ ਇਮੀਡੀਏਟਲੀ you know ਆਪਣੀ ਥੋੜ੍ਹੀ ਜਿਹੀ ਪ੍ਰੈਪਰੇਸ਼ਨ ਹੁੰਦੀ ਹੈ ਕਿ ਥੋੜ੍ਹਾ ਜਿਹਾ ਆਲੇ ਦੁਆਲੇ ਦੇਖੀਏ ਕੀ ਹੋ ਰਿਹਾ, ਕੀ ਸਾਡੇ ਆਲੇ ਦੁਆਲੇ ਬੰਦੇ ਨੇ, ਕਿੱਥੇ ਅਸੀਂ ਜਾ ਰਹੇ ਹਾਂ, ਆ ਰਹੇ ਹਾਂ। ਪਰ ਸਾਨੂੰ ਸੀਗਾ ਕਿ ਪੰਥਕ ਸਪੇਸ ਨਹੀਂ ਛੱਡਣਾ, ਗੁਰਦੁਆਰਿਆਂ ਦੇ ਵਿੱਚ ਜਿੱਥੇ ਅਸੀਂ ਸੇਵਾ ਕਰ ਰਹੇ ਹਾਂ ਉਹ ਸਪੇਸ ਨਹੀਂ ਅਸੀਂ ਛੱਡ ਸਕਦੇ, ਸਾਨੂੰ ਰਹਿਣਾ ਪੈਣਾ ਇੱਥੇ। ਅਤੇ ਉਹ ਲਾਈਕ ਅਸਨ ਉਹ ਜਿਹੜਾ ਆ ਅਸੀਂ ਰਹੇ।
ਪੂਰਾ ਇੱਕ ਸਾਲ ਬਾਅਦ ਜਿਹੜਾ ਆ ਹਰਦੀਪ ਸਿੰਘ ਨੂੰ ਲਗਾਤਾਰ almost month to month security agencies Canada ਦੇ ਵਿੱਚ ਆਣ ਕੇ ਵਾਰਨਿੰਗਸ ਦਿੰਦੀਆਂ ਰਹੀਆਂ। ਹਾਲੇ ਮੈਂ ਆਪ ਦਾ ਕਹਾਂ, ਮੇਰੀ ਇੱਦਾਂ ਨਹੀਂ ਸੀ। ਮੇਰੇ ਲਈ ਉਹਨਾਂ ਨੇ ਪਹਿਲੀ ਵਾਰਨਿੰਗ ਦਿੱਤੀ, ਇੱਕ ਦੋ ਵਾਰ ਬਾਅਦ ਉਹਨਾਂ ਨੇ ਅਪਰੋਚ ਕੀਤਾ, ਪਰ ਹਰਦੀਪ ਸਿੰਘ ਨੂੰ ਲਗਾਤਾਰ ਉਹਨੂੰ like as a primary target Hardeep Singh ਸੀ ਉਹਨਾਂ ਦੇ ਲਈ, ਤੇ ਸੈਕੰਡਰੀ ਬਹੁਤ ਬੰਦੇ ਹੋ ਸਕਦੇ ਆ, ਪਰ ਪ੍ਰਾਇਮਰੀ ਉਹ ਸੀ। ਸੋ ਉਹਨਾਂ ਨੇ ਮੁੜ ਮੁੜ ਕੇ ਉਹਨੂੰ ਮਹੀਨੇ ਮਹੀਨੇ ਬਾਅਦ ਇਹ ਜਿਹੜੀਆਂ ਵਾਰਨਿੰਗਸ ਦਿੱਤੀ ਦਿੰਦੇ ਗਏ ਦਿੰਦੇ ਗਏ, ਤੇ ਅਪ ਅੰਟਿਲ ਜਦੋਂ ਉਹਦੀ ਸ਼ਹੀਦੀ ਹੁੰਦੀ ਹੈ ਜੂਨ ਅਠਾਰਾਂ ਨੂੰ ਦੋ ਹਜ਼ਾਰ ਤੇਈ ਦੇ ਵਿੱਚ, ਉਹਨੂੰ ਸੀਸਸ ਇੱਕ ਹਫ਼ਤਾ ਪਹਿਲੋਂ ਵੀ ਮਿਲਦੀ ਹੈ ਤੇ ਉਹਨਾਂ ਨੇ ਉਹਨੂੰ ਦੋ ਦਿਨ ਬਾਅਦ ਵੀ ਮਿਲਣਾ ਸੀ। ਸੰਡੇ ਦੀ ਉਹਦੀ ਸ਼ਹੀਦੀ ਹੋਈ, ਟਿਊਜ਼ਡੇ ਨੂੰ ਉਹਨੂੰ ਮਿਲਣਾ ਸੀ। ਸੋ ਲਗਾਤਾਰ ਉੱਥੇ ਸੀਗੇ, ਪਰ ਉਹਨਾਂ ਨੇ ਕੁਛ ਕੀਤਾ ਨਹੀਂ। ਉਹਨਾਂ ਨੇ ਇਸ ਗੱਲ ਦੇ ਵਿੱਚ ਕੋਈ ਵੀ ਸਪੋਰਟ ਜਾਂ ਕੁਛ ਵੀ ਹੈ, ਕੁਛ ਨਹੀਂ ਦਿੱਤਾ। ਵਾਰਨਿੰਗਸ ਵੀ ਤੁਹਾਨੂੰ ਦੇ ਕੇ ਉਹ ਚਲੇ ਜਾਂਦੇ ਆ ਕਿ ਜਦੋਂ ਨਾ ਕੋਈ ਲਾਇਬਿਲਿਟੀ ਵੇਵਰ ਹੁੰਦਾ ਸਾਈਨ ਕਰਨ ਵਾਲਾ, ਕਿ ਅਸੀਂ ਤੁਹਾਨੂੰ ਦੱਸ ਦਿੱਤਾ, ਸਾਡਾ ਕੰਮ ਖਤਮ।
ਹੂੰ
ਸੋ I think ਉਹ ਜਿਹੜੀ ਗੱਲ ਆ, ਲਾਈਕ ਐਜ਼ ਸਾਨੂੰ ਸਮਝਣੀ ਪੈਣੀ ਹੈ ਕਿ ਵਾਰਨਿੰਗਸ ਉਸ ਤੋਂ ਬਾਅਦ ਵੀ ਬੰਦਿਆਂ ਨੂੰ ਮਿਲਦੀਆਂ ਰਹੀਆਂ।
ਹੂੰ
ਇੱਥੇ ਭਾਜੀ ਗੁਰਮੀਤ ਸਿੰਘ ਟੂਰ ਆ, ਜਿਹੜੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੈਕਟਰੀ ਨੇ, ਮੈਨੂੰ ਫਿਰ ਸੈਕੰਡਰੀ ਜਿਹੜੀ ਆ ਉਸ ਵਾਰਨਿੰਗਸ ਫਿਰ ਮਿਲ ਹਟੀ ਆ ਉਸ ਸਮੇਂ ਦੇ ਵਿੱਚ ਵਿੱਚ ਪਿਛਲਾ ਸਾਲ ਲੰਘਿਆ ਆ।
ਬਿਲਕੁਲ।
ਸੋ ਉਹਦੇ ਵਿੱਚ ਉਹ ਵਾਰਨਿੰਗਸ ਦੇ ਕੇ ਚਲੇ ਜਾਂਦੇ ਆ, ਫਿਰ ਪ੍ਰਬੰਧ ਤੁਹਾਨੂੰ ਆਪ ਕਰਨਾ ਪੈਂਦਾ।
ਹੂੰ
ਪਰ ਇੱਕ ਚੀਜ਼ ਅਸੀਂ ਹਰਦੀਪ ਸਿੰਘ ਤੋਂ ਸਿੱਖੀ ਆ ਕਿ ਅਸੀਂ ਭਾਵੇਂ ਇੱਥੇ ਸ਼ਹੀਦ ਹੋ ਜਾਈਏ ਜਾਂ ਅਸੀਂ ਇਸ ਲੜਾਈ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਆ, ਕਿ ਅਸੀਂ ਇਸ ਲੜਾਈ ਤੋਂ ਪਿੱਛੇ ਨਹੀਂ ਹਟਣਾ, ਤੇ ਇਸ ਲੜਾਈ ਦੇ ਵਿੱਚ ਜੋ ਵੀ ਅਗਾਂਹ ਰਾਹ ਦੇ ਵਿੱਚ ਆਉਂਦਾ ਆ, ਲਾਈਕ ਐਜ਼ ਉਸ ਦਾ ਸਾਹਮਣਾ ਸਾਨੂੰ ਕਰਨਾ ਪੈਣਾ ਆ। ਮਹਾਰਾਜ ਜੀ ਸਾਨੂੰ ਇਹੀ ਇੱਕ ਉਦਮ ਦਿੰਦੇ ਆ ਕਿ ਉਦਮ ਕਰਤ ਸੀਤਲ ਮਨ ਪਏ, ਮਾਰਗ ਚਲਤ ਸਗਲ ਦੁੱਖ ਗਏ, ਕਿ ਇਹ ਮਾਰਗ ਜਿਹੜਾ ਆ ਇਹ ਤੇ ਸਾਡੇ ਸਾਰੇ ਦੁੱਖ ਜਿਹੜੇ ਦੁਨਿਆਵੀ ਤਾਂ ਦੂਰ ਹੋ ਜਾਣੇ ਆ, ਤੇ ਦੁਨਿਆਵੀ ਦੁੱਖ ਤਾਂ ਮਾਇਆ ਦੇ ਹੁੰਦੇ ਆ। ਲਾਈਕ ਐਜ਼ ਜਿਹੜੇ ਦੂਜੇ ਜਿਹੜੇ ਸਾਨੂੰ ਕਸ਼ਟ ਸਹਾਰਨੇ ਪੈਣੇ ਆ ਜਿਹੜੇ, ਉਹ ਸਾਡੇ ਲਈ ਕਸ਼ਟ ਨਹੀਂ ਹੈਗੇ। ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਆ ਕਿ ਜੇ ਅਸੀਂ ਕੋਈ ਪੰਥ ਦੀ ਸੇਵਾ ਕਰਦੇ ਕਰਦੇ ਸਾਨੂੰ ਜੇਲ੍ਹਾਂ ਮਿਲਣ, ਸਾਨੂੰ ਵਾਰਨਿੰਗਾਂ ਮਿਲਣ, ਭਾਜੀ ਨੂੰ ਸ਼ਹੀਦੀ ਮਿਲੀ, ਇੱਕ ਬਖਸ਼ਿਸ਼ ਆ ਸਾਡੇ ਲਈ। ਉਹ ਸਾਡੇ ਲਈ ਇੱਕ ਬਹੁਤ ਵੱਡੀ ਗੱਲ ਹੈ ਕਿ ਉਸ ਮਾਈਂਡ ਸਟੇਟ ਦੇ ਨਾਲ ਅਸੀਂ ਰਹੀਏ। ਪਰ ਜਿਹੜਾ ਪਿਛਲਾ ਸਾਲ ਹੈ, ਜਦੋਂ ਆਪਾਂ ਗੱਲ ਸ਼ੁਰੂ ਕੀਤੀ ਸੀ, ਉਸ 'ਤੇ ਹੀ ਮੈਂ ਮੁੜ ਕੇ ਲਿਆਉਂਦਾ ਹਾਂ ਕਿ ਇੱਕ ਪਾਸਿਓਂ ਇਹ ਸਾਲ ਬਹੁਤ ਔਖਾ ਲੰਘਾ ਐਟ ਅ ਪਰਸਨਲ ਲੈਵਲ, ਉਹ ਵਿਛੋੜੇ ਦੇ ਵਿੱਚ, ਦੂਜੇ ਪਾਸੇ ਇੰਨਾ ਕੁਛ ਹੋ ਰਿਹਾ ਆ, ਇੰਨੇ ਕੰਮ ਕਰਨ ਵਾਲੇ ਆ, ਤੇ ਉਹਦੀ ਜਿਹੜੀ ਸੋਚ ਵਿਚਾਰ ਭਾਜੀ ਹਰਦੀਪ ਸਿੰਘ ਆ, ਉਹੀ ਸੰਤ ਜਰਨੈਲ ਸਿੰਘ ਦੀ ਸੀ, ਉਹੀ ਮੀਰੀ ਪੀਰੀ ਦਾ ਸਿਧਾਂਤ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ ਆ। ਸੋ ਅਸੀਂ ਇਸ ਸੰਘਰਸ਼ ਨੂੰ ਗੁਰੂ ਸਾਹਿਬ ਤੱਕ ਅਸੀਂ ਟਰੇਸ ਕਰਦੇ ਹਾਂ, ਤੇ ਇਹਨਾਂ ਦੀ ਜਿਹੜੀਆਂ ਕੁਰਬਾਨੀਆਂ ਆ ਸਿੰਘਾਂ ਦੀਆਂ, ਇਹਨੂੰ ਅਸੀਂ ਇੱਕ ਹੌਸਲਾ ਬੁਲੰਦ, ਸਾਡੇ ਹੌਸਲੇ ਬੁਲੰਦ ਕਰਨ ਲਈ ਅਸੀਂ ਇਹਨੂੰ ਇੱਦਾਂ ਇੱਕ ਇੰਸਪੀਰੇਸ਼ਨ ਲਈ ਵਰਤ ਰਹੇ ਹਾਂ।
ਹੂੰ ਹਾਂਜੀ ਮੋਨਿੰਦਰ, ਬਹੁਤ ਸ਼ੁਕਰੀਆ ਤੁਸੀਂ ਵਕਤ ਕੱਢਿਆ। Any final words before I let you go?
ਬਸ ਠੀਕ ਹੈ, ਬਹੁਤ ਧੰਨਵਾਦ ਆਪ ਜੀ ਦਾ।
ਬਹੁਤ thank you.
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।